ਪਰਨੇ ਕੱਢ ਕੇ ਕਈਆਂ ਸਰਦਾਰਾਂ ਦੇ ਡਸਟਬਿਨ 'ਚ ਸੁੱਟੇ ਸੀਗੇ।
ਸਾਹਮਣੇ ਸੁੱਟੀਆਂ ਸੀ?
ਹਾਂਜੀ, ਸੁੱਟੀਆਂ ਜੀ, ਸਾਡੇ ਸਾਹਮਣੇ ਸੁੱਟੀਆਂ। ਸਿਰਫ ਡੌਂਕਰਾਂ ਦਾ ਜ਼ੋਰ ਏ ਉੱਥੇ, ਜੇ ਕੋਈ ਚੰਗਾ ਲੱਗ ਗਿਆ ਉਹਨਾਂ ਫੜ ਕੇ ਸਾਈਡ 'ਤੇ ਕਰ ਲੈਣਾ ਬਸ। ਕੋਈ ਉੱਥੇ ਘਰ ਵਾਲਾ ਨਹੀਂ ਬੋਲ ਸਕਦਾ, ਕੋਈ ਦੂਜਾ ਤੀਜਾ ਨਹੀਂ ਬੋਲ ਸਕਦਾ ਜੀ।
ਤੇ ਉਹਨੂੰ ਬਸ ਘਰ ਵਾਲੇ ਨੂੰ ਵੀ ਫਿਰ ਚੁੱਪ ਕਰਕੇ ਸਭ ਕੁਝ ਦੇਖਣਾ ਪੈਂਦਾ।
ਸਭ ਕੁਝ ਵੇਖਣਾ ਪੈਂਦਾ ਜੀ, ਅੱਖਾਂ ਦੇ ਸਾਹਮਣੇ ਸਾਰਾ ਕੁਝ। ਜੋ ਉਹਨਾਂ ਨੂੰ ਚੰਗਾ ਲੱਗ ਗਿਆ ਬਸ ਉਹ ਕਰਨਾ ਉਹਨਾਂ ਨੇ। ਇੱਕ ਸਾਡੇ ਨਾਲ ਹਰਿਆਣੇ ਦਾ ਮੁੰਡਾ ਸੀਗਾ, ਉਹ ਇੱਕ ਦਿਨ ਵੀ ਸ਼ਾਮ ਨੂੰ ਪਿੱਛੇ ਰਹਿ ਗਿਆ, ਉਹਨੂੰ ਟੈਂਟ ਲਾ ਕੇ ਉੱਥੇ ਸਵਾਲਤਾ ਉਹਨੂੰ।
ਤੇ ਮਤਲਬ ਜਿਹੜਾ ਪਿੱਛੇ ਰਹਿ ਜਾਂਦਾ ਉਹ ਰਹਿ ਜਾਂਦਾ।
ਬਾਈ ਬਹੁਤ ਔਖਾ ਉੱਥੇ ਤੇ, ਮੰਨ ਲਓ ਨਹਿਰਾਂ, ਵੱਡੇ ਵੱਡੇ ਦਰਿਆ ਪਾਰ ਕਰਨੇ ਪੈਂਦੇ ਆ ਜੀ। ਜੇ ਜਿਹੜਾ ਬਚ ਗਿਆ ਠੀਕ ਹੈ, ਜਿਹਦੀ ਕਿਸਮਤ ਚੰਗੀ ਹੈ ਜੀ।
ਮੈਕਸੀਕੋ ਦੇ ਬਾਰਡਰ ਟੱਪ ਕੇ ਫਿਰ ਜਾਣਾ ਪੈਂਦਾ, ਜਿਵੇਂ ਆਪਾਂ ਫੋਟੋਆਂ ਦੇਖਦੇ ਹਾਂ।
ਉਹ ਛਾਲਾਂ ਮਰਵਾਉਂਦੇ ਨੇ, ਇੱਧਰੋਂ ਚੜ੍ਹਾਉਂਦੇ ਨੇ, ਪਰਲੇ ਬੰਨੇ ਕਹਿੰਦੇ ਛਾਲ ਮਾਰ ਦਿਓ। ਕਿਸੇ ਦੀਆਂ ਲੱਤਾਂ ਵੀ ਟੁੱਟ ਗਈਆਂ, ਕਿਸੇ ਦੀਆਂ ਬਾਹਾਂ ਟੁੱਟ ਗਈਆਂ। ਤੇ ਸਿੰਘ ਬਾਅਦ ਚੋਂ ਬੁਲਾਉਂਦੇ ਨੇ, ਜਦੋਂ ਕੇਸ ਬਰਾਬਰ ਹੋ ਗਿਆ ਵੀ ਲੈ ਪਾਸ ਹੋ ਗਿਆ ਕੇਸ, ਬੌਂਡ ਪੈ ਗਿਆ, ਫੇਰ ਸਿੰਘ ਦੇ ਨਾਂ ਤੋਂ ਬੁਲਾਉਂਦੇ, ਨਹੀਂ ਤੇ ਏਲੀਅਨ ਦੇ ਨਾਂ ਤੋਂ ਜਾਣਦੇ ਸਾਨੂੰ ਉੱਥੇ।
ਬਹੁਤ ਉੱਥੇ ਮਰ ਖੱਪ ਜਾਂਦਾ, ਕਿਹੜਾ ਉੱਥੇ ਕੋਈ ਕਿਸੇ ਦੀ ਸੁਣਵਾਈ ਹੈ।
ਇਸੇ ਗੱਲ ਦੀ ਖੁਸ਼ੀ ਆ ਵੀ ਪੈਸੇ ਉੱਡ ਗਏ, ਲੱਗ ਗਏ, ਖਰਾਬ ਹੋ ਗਏ ਆ ਨਾ, ਮੈਨੂੰ ਕੋਈ ਦੁੱਖ ਨਹੀਂ। ਮੇਰਾ ਪੁੱਤ ਘਰੇ ਆ ਗਿਆ, ਇਕੱਲਾ ਇਕੱਲਾ ਹੈਗਾ, ਅੱਗੇ ਤੇ ਇਹਦਾ ਪਿਓ ਸਿਰ 'ਤੇ ਨਹੀਂ ਆ। ਮੈਂ ਜ਼ਿੰਦਗੀ ਦਾ ਸਫ਼ਰ ਨਾ ਇਕੱਲੀ ਨੇ ਬੜਾ ਔਖਾ ਤੈਅ ਕੀਤਾ ਹੈ। 7 ਸਾਲ ਦਾ ਜਦੋਂ ਇਹਦੇ ਫਾਦਰ ਦੀ ਡੈਥ ਹੋ ਗਈ।
ਕੱਲ੍ਹ ਅਮਰੀਕਾ ਤੋਂ ਡਿਪੋਰਟ ਹੋ ਕੇ ਜਿਹੜੇ ਭਾਰਤੀ ਆਏ, ਉਹਨਾਂ ਦੇ ਵਿੱਚ ਵੱਖੋ ਵੱਖ ਜ਼ਿਲ੍ਹਿਆਂ ਦੇ ਮੁੰਡੇ ਸੀ। ਔਰ ਤੁਹਾਨੂੰ ਦੱਸ ਦਈਏ ਕਿ ਨਾਲ ਹੀ ਅੱਜ ਅਸੀਂ ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ ਹੈ ਖਾਨੋਵਾਲ, ਉੱਥੇ ਬੈਠੇ ਹਾਂ। ਹਰਜੀਤ ਸਿੰਘ ਔਰ ਇਸ ਦਾ ਚਾਚੇ ਦਾ ਲੜਕਾ, ਉਹ ਵੀ ਨਾਲ ਗਿਆ ਸੀ। ਦੋ ਭਰਾ, ਚਚੇਰੇ ਭਰਾ ਗਏ ਤੇ ਦੋਨੇ ਵਾਪਸ ਆਏ ਨੇ, ਤਾਂ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ। ਵੀਰੇ, ਪਹਿਲਾਂ ਤਾਂ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਜੀ ਹਰਜੀਤ ਸਿੰਘ ਹੈ ਜੀ।
ਕਿੰਨਾ ਟਾਈਮ ਹੋਇਆ ਸੀ ਬਈ ਗਿਆ ਨੂੰ?
ਬਾਈ 4 ਮਹੀਨੇ ਹੋ ਗਏ ਸੀ ਸਾਨੂੰ।
ਉੱਥੇ ਕਿੰਨੇ, ਮਤਲਬ ਕਿਹੜੀ ਤਰੀਕ ਨੂੰ ਲੈਂਡ ਕੀਤਾ ਸੀ?
ਭਾਜੀ ਅਸੀਂ ਇੱਥੋਂ 13 ਅਕਤੂਬਰ ਨੂੰ ਤੁਰੇ ਸੀ ਅਤੇ ਸਾਨੂੰ ਉੱਥੇ ਬਾਰਡਰ ਟੱਪ ਕੇ ਸਾਨੂੰ ਹੋ ਗਏ 27 ਜਨਵਰੀ ਨੂੰ ਆਪਾਂ ਟੱਪ ਗਏ ਸੀਗੇ ਬਾਰਡਰ। ਹਾਂਜੀ।
ਉਦੋਂ 27 ਜਨਵਰੀ ਨੂੰ ਤੁਸੀਂ ਅਮਰੀਕਾ ਐਂਟਰ ਹੋ ਗਏ ਸੀ?
ਹਾਂਜੀ ਵੀਰੇ।
ਇਹ ਜਿਹੜੇ ਕੈਂਪਾਂ ਦੇ ਵਿੱਚ ਹੀ ਰਹਿ ਰਹੇ ਸੀ ਤੁਸੀਂ ਅਜੇ?
ਹਾਂਜੀ, ਕੈਂਪਾਂ 'ਚ ਹੀ ਰਹੇ ਸੀ। ਸਾਰਿਆਂ ਨੂੰ ਚੱਕ ਕੇ ਕੈਂਪਾਂ ਦੇ ਵਿੱਚ ਹੀ ਲੈ ਕੇ ਆਉਂਦੇ ਸੀਗੇ, ਕੋਈ ਵੀ ਰਿਲੀਜ਼ ਨਹੀਂ ਕਰਦੇ ਸੀਗੇ ਇਹਨੂੰ ਵੀ।
ਹਾਂਜੀ।
ਇਹ ਸਾਰੇ ਜਿਹੜੇ ਮੈਨੂੰ ਲੱਗਦਾ ਬਈ ਪਿਛਲੇ 2-3 ਮਹੀਨਿਆਂ 'ਚ ਗਏ ਨੇ, ਸਾਰੇ ਉਹੀ ਜਿਹੜੇ ਮੈਨੂੰ ਲੱਗਦਾ ਵਾਪਸ ਆ ਰਹੇ ਨੇ, ਕਿਉਂਕਿ ਬਹੁਤ ਸਾਰੇ ਲੋਕ ਪਹਿਲਾਂ ਤੋਂ ਰਹਿ ਰਹੇ ਨੇ, ਹਾਲਾਂਕਿ ਉੱਧਰ ਵੀ ਹਿਰਾਸਤ ਦੇ ਵਿੱਚ ਲਏ ਜਾ ਰਹੇ, ਪਰ ਜਿਹੜੇ ਹੁਣ ਜੇ ਗਏ ਨੇ ਉਹੀ ਜ਼ਿਆਦਾ ਆ ਰਹੇ ਨੇ।
ਨਹੀਂ ਜੀ, ਜਿਹੜੇ ਦਸੰਬਰ ਤੋਂ ਪਹਿਲਾਂ ਪਹਿਲਾਂ ਟੱਪ ਗਏ ਨੇ, ਉਹਨਾਂ ਨੂੰ ਤਾਂ ਕੈਂਪਾਂ ਦੇ ਵਿੱਚ ਲੈ ਗਏ ਨੇ ਉੱਧਰ ਨਿਊਯਾਰਕ ਦੇ ਵਿੱਚ ਜਾਂ ਖੜ ਕੇ ਉੱਥੇ ਉਹਨਾਂ ਦੇ ਬਿਆਨ ਹੋਣ ਡੇ ਨੇ ਅਤੇ ਉਹਨਾਂ ਦੇ ਵਕੀਲ ਉਹਨਾਂ ਦੀ ਘਰ ਡੇ ਨੇ ਪੂਰੀ ਕਾਰਵਾਈ ਕਰਨ, ਅਤੇ ਜਿਹੜੇ ਇਹ ਜਨਵਰੀ ਦੇ ਵਿੱਚ ਗਏ ਨੇ, ਇਹਨਾਂ ਨੂੰ ਡਿਪੋਰਟ ਕਰਨ ਡੇ ਨੇ।
ਜਿਹੜਾ ਬੌਂਡ ਵਗੈਰਾ ਭਰਦੇ ਹੁੰਦੇ
ਹਾਂਜੀ, ਉਹ ਉਹਨਾਂ ਨੂੰ ਬੌਂਡ ਬਾਂਡ ਪੈਣ ਡਿਆ ਹੁਣ, ਜਿਹੜਾ ਉਹਨਾਂ ਨੇ ਪਾਉਣਾ ਵਾ, ਕਿੰਨਾ ਜਿੰਨਾ ਜਿੰਨਾ ਵੀ ਪਾਉਣਗੇ ਉਹਨਾਂ ਨੇ ਫਿਰ ਤਾਰਨਾ ਉਹਨਾਂ ਨੂੰ।
ਆ। ਤੁਸੀਂ ਕਿੰਨਾ ਰੁਪਇਆ ਲੱਗਿਆ ਸੀਗਾ ਟੋਟਲ?
ਸਾਡਾ ਦੋਵਾਂ ਭਰਾਵਾਂ ਦਾ 90 ਲੱਖ ਰੁਪਈਆ ਲੱਗ ਗਿਆ ਜੀ।
ਉਹ ਤੁਹਾਡੇ ਤੋਂ ਛੋਟਾ?
ਹਾਂਜੀ, ਮੇਰੇ ਤੋਂ ਛੋਟਾ ਜੀ ਉਹ।
ਉਹ ਠੀਕ ਹੈ ਹੁਣ?
ਹਾਂ ਠੀਕ ਹੈ, ਦਵਾਈ ਲਿਆ ਕੇ ਦਿੱਤੀ ਹੈ ਅਜੇ। ਵੀ ਜਦੋਂ ਵੀ ਉੱਠਦਾ ਉਹ ਇੱਕੋ ਗੱਲ ਕਰੀ ਜਾਂਦਾ ਵੀ ਜ਼ਿੰਦਗੀ ਖਰਾਬ ਹੋ ਗਈ ਹੈ, ਡਿਪਰੈਸ਼ਨ ਦੇ ਵਿੱਚ ਬਹੁਤ ਜ਼ਿਆਦਾ ਚੱਲ ਗਿਆ। ਉਹ ਜਹਾਜ਼ ਦੇ ਵਿੱਚ ਸੋਚਦਾ ਹੀ ਆਇਆ, 18 ਦਿਨ ਕੈਂਪ 'ਚ ਵੀ ਕੱਟੇ ਨੇ, ਉੱਥੇ ਵੀ ਬਹਿ ਕੇ ਸੋਚਦਾ ਸੀਗਾ ਵੀ ਪਤਾ ਨਹੀਂ ਕੀ ਬਣਨਾ, ਉਹ ਦਿਮਾਗ ਦੇ ਵਿੱਚ ਚੱਲੀ ਜਾ ਰਿਹਾ ਉਹਦੇ।
ਤੁਹਾਨੂੰ ਕਦੋਂ ਪਤਾ ਲੱਗਿਆ ਸੀ ਬਈ ਮਤਲਬ ਵੀ ਇਹ ਹੁਣ ਤੁਸੀਂ ਵਾਪਸ ਜਾਣਾ?
ਬਾਈ ਜਦੋਂ ਉੱਥੋਂ ਸਾਨੂੰ ਹੱਥ ਕੜੀਆਂ ਲਾ ਕੇ ਲੈ ਕੇ ਆਏ ਨਾ ਇੱਥੇ ਏਅਰਪੋਰਟ ਦੇ ਉੱਤੇ, ਇਹ ਏਅਰ ਫੋਰਸ ਵਾਲਿਆਂ ਦੇ, ਸਾਨੂੰ ਇਹਨਾਂ ਨੇ ਝੂਠ ਬੋਲਿਆ ਵੀ ਤੁਹਾਨੂੰ ਆਪਾਂ ਨਿਊਯਾਰਕ ਦੇ ਵਿੱਚ ਕੈਂਪ 'ਚ ਸ਼ਿਫਟ ਕਰ ਰਹੇ ਹਾਂ, ਪਰ ਸਾਨੂੰ ਅੱਧੇ ਰਾਹ ਦੇ ਵਿੱਚ ਆਣ ਕੇ ਇਹਨਾਂ ਦੱਸਿਆ ਤੁਹਾਨੂੰ ਇੰਡੀਆ ਡਿਪੋਰਟ ਕਰ ਰਹੇ ਹਾਂ।
ਅੱਛਾ, ਉਸ ਤੋਂ ਪਹਿਲਾਂ ਤੁਹਾਨੂੰ ਕੁਝ ਨਹੀਂ ਪਤਾ ਸੀ ਜਦੋਂ ਕੈਂਪ 'ਚ ਰਹਿ ਰਹੇ ਸੀ?
ਹਾਂਜੀ, ਨਹੀਂ ਦੱਸਦੇ ਨਹੀਂ ਸੀਗੇ, ਜੇ ਪੁੱਛਦੇ ਸੀ ਗਾੜੀਓਂ ਉਹ ਮਿਸਬਿਹੇਵ ਕਰਦੇ ਆ ਜੀ।
ਕੀ ਕਹਿੰਦੇ ਸੀ?
ਗਾੜੀਓਂ ਅੰਗਰੇਜ਼ੀ ਦੇ ਵਿੱਚ ਗਾਲਾਂ ਕੱਢਦੇ ਆ ਜਾਂ ਉਹ ਵੀ ਪੁੱਠਾ ਸਿੱਧਾ ਬੋਲਦੇ ਜਾਂ ਏਸੀ ਤੇਜ਼ ਕਰ ਦਿੰਦੇ ਆ ਜੀ।
ਅੱਛਾ, ਠੰਡ 'ਚ ਮਤਲਬ ਪੂਰਾ ਉੱਥੇ ਏਸੀ ਚਲਾ ਦਿੰਦੇ ਨੇ ਫਿਰ?
ਹਾਂਜੀ।
ਕੈਂਪ 'ਚ ਕਿੰਨੇ ਕੁ ਜਾਣੇ ਸੀ ਬਈ ਹੋਰ?
ਬਾਈ ਜੀ ਉੱਥੇ 8 ਪੋੜ ਨੇ, ਅੱਠਾਂ ਦੇ ਵਿੱਚ 4 ਕਮਰੇ ਹੁੰਦੇ ਅਤੇ 50-50 ਜਾਣੇ, 55-55 ਜਾਣੇ ਇੱਕ ਕਮਰੇ ਦੇ ਵਿੱਚ ਰਹਿ ਰਹੇ ਨੇ।
ਇੱਕ ਬਈ ਇਹ ਪੂਰਾ ਸਾਨੂੰ ਉਹ ਦੱਸੋ, ਮੰਨ ਲਓ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕੈਂਪ ਸੀ ਹੈ ਨਾ, ਮਤਲਬ ਪੂਰਾ ਪ੍ਰੋਸੀਜਰ ਕੀ ਹੁੰਦਾ? ਮੰਨ ਲਓ ਤੁਸੀਂ ਇੱਥੋਂ ਡੰਕੀ ਵਾਲੇ ਰੂਟ 'ਤੇ ਚੜ੍ਹ ਗਏ, ਕਿੰਨੇ ਮਹੀਨਿਆਂ ਦੇ ਵਿੱਚ ਕਿਹੜੇ ਕਿਹੜੇ ਦੇਸ਼ ਆਉਂਦੇ ਨੇ, ਕਿਹੜੇ ਕਿਹੜੇ ਰਸਤੇ ਆਉਂਦੇ ਨੇ?
ਬਾਈ ਜਿੱਦਾਂ ਅੱਡੋ ਅੱਡ ਏਜੰਟਾਂ ਦੇ ਹਿਸਾਬ ਹੁੰਦੇ ਨੇ, ਜਿੱਦਾਂ ਮੈਨੂੰ ਮੁੰਡੇ ਮਿਲੇ ਸੀਗੇ ਉੱਥੇ, ਉਹਨਾਂ ਨੇ ਜਨਵਰੀ ਦੇ ਵਿੱਚ 15 ਤਰੀਕ ਨੂੰ ਗਏ ਸੀਗੇ ਉਹ, ਅਤੇ ਉਹਨਾਂ ਨੇ ਹਫ਼ਤੇ ਹਫ਼ਤੇ ਦੇ ਵਿੱਚ ਪੁੱਜ ਵੀ ਗਏ ਨੇ। ਸਾਨੂੰ ਅਕਤੂਬਰ ਦੇ ਵਿੱਚ ਤੁਰਿਆਂ ਨੂੰ 4-5 ਮਹੀਨੇ ਹੋ ਗਏ ਨੇ। ਉਹ ਸਾਡੇ ਤੋਂ ਮਗਰੋਂ ਤੁਰ ਕੇ ਉਹ ਪਹਿਲਾਂ ਸਾਡੇ ਤੋਂ ਚੱਲ ਗਏ ਸੀਗੇ ਉਹ। ਇਹ ਆਪਣੇ ਆਪਣੇ ਜਿੱਦਾਂ ਏਜੰਟਾਂ ਨੇ ਪੈਸੇ ਬਚਾਉਣੇ ਆਪਦੇ, ਕਿਸੇ ਨੇ ਜੰਗਲ ਥਾਣੀ ਦੀ ਵਾੜਤਾ, ਜਿਹਨੇ ਵੀ ਪੈਸੇ ਆਪਦੇ ਵੀ ਨਾਮ ਕਮਾਉਣਾ, ਉਹ ਫਿਰ ਆਪਦੇ ਸਿੱਧੇ ਰਾਹ ਨੂੰ ਤੋਰਦਾ ਉਹ।
ਰਾਹ ਕਿਹੋ ਜਿਹਾ ਹੁੰਦਾ ਫਿਰ ਜਦੋਂ ਜਾਂਦੇ ਹੋ, ਕਿੰਨੇ ਕੁ ਸਮਾਂ ਲੱਗ ਜਾਂਦਾ ਪਹੁੰਚਣ 'ਤੇ?
ਭਾਜੀ ਵੇਖੋ ਵੀ ਜਿੱਦਾਂ ਅਸੀਂ ਗਏ ਸੀਗੇ, ਸਾਨੂੰ 4 ਮਹੀਨੇ ਲੱਗ ਗਏ। ਇੱਕ ਜਗ੍ਹਾ 'ਤੇ ਅਸੀਂ ਜਦੋਂ ਗਵਾਨੇ ਗਏ ਸਾਊਥ ਅਫਰੀਕਾ ਦੇ ਵਿੱਚ, ਸਾਨੂੰ ਉੱਥੇ ਇੱਕ ਮਹੀਨਾ ਬਹਾ ਤਾ ਉਹਨੇ ਖੜ੍ਹ ਕੇ ਏਜੰਟ ਨੇ ਵੀ ਪੇਮੈਂਟ ਕਲੀਅਰ ਹੋਊਗੀ ਤਾਂ ਇੱਥੋਂ ਤੋਰਨਾ, ਨਹੀਂ ਤਾਂ ਨਹੀਂ ਤੋਰਨਾ। ਛੋਟਾ ਭਰਾ ਮੇਰਾ ਇਸ ਟਾਈਮ ਏਅਰਪੋਰਟ 'ਤੇ ਫਸ ਗਿਆ, 15 ਦਿਨ ਇਹ ਉੱਥੇ ਰਹਿ ਕੇ ਆਇਆ। ਹਾਂਜੀ, ਅਤੇ ਏਜੰਟ ਨੂੰ ਕੋਈ ਖਬਰਖਾਰ ਨਹੀਂ, ਆਪਣੇ ਜਿਹੜੇ ਡਾਲਰ ਖੜ੍ਹੇ ਸੀ ਉਹ 'ਤੇ ਰਹਿ ਰਿਹਾ ਸੀਗਾ ਡਾਲਰਾਂ 'ਤੇ, ਠੀਕ ਹੈ। ਉੱਥੋਂ ਆਇਆ ਇਹ ਅਤੇ ਬਾਅਦ ਵਿੱਚ ਇਹ ਮੇਰੇ ਨਾਲ 15 ਦਿਨ ਗਵਾਨੇ ਰਿਹਾ, ਫਿਰ ਪੇਮੈਂਟਾਂ ਕਲੀਅਰ ਹੋਈਆਂ, ਫਿਰ ਇਹਨੇ ਬ੍ਰਾਜ਼ਿਲ ਨੂੰ ਤੋਰਿਆ ਅੱਗੇ, ਫਿਰ ਹੌਲੀ ਹੌਲੀ ਸਟੈਪ ਬਾਏ ਸਟੈਪ ਗਏ ਆ ਜੀ।
ਪਨਾਮਾ ਦੇ ਜੰਗਲ ਵੀ ਕ੍ਰੋਸ ਕਰਨੇ ਪੈਂਦੇ, ਇੱਕ ਹੋਰ ਰੂਟ ਵੀ ਹੁੰਦਾ ਕਹਿੰਦੇ ਇੱਕ, ਜੇ ਇਹ ਵੀ ਸਿਲੈਕਟ ਕਰਨਾ ਪੈਂਦਾ ਕਿ ਪਨਾਮਾ ਵਿੱਚ ਦੀ ਜਾਣਾ ਕਿ ਨਹੀਂ ਜਾਣਾ।
ਇਹ ਏਜੰਟ ਦੇ ਹੱਥ ਵੱਸ ਹੁੰਦਾ ਜੀ। ਜਿੱਦਾਂ ਸਾਡੇ ਵਾਲੇ ਨੇ ਸਾਨੂੰ ਇੱਥੋਂ ਘਰੋਂ ਕਹਿ ਤਾ ਘਰਦਿਆਂ ਨੂੰ, ਫੈਮਿਲੀ ਨੂੰ ਵੀ ਨਹੀਂ ਬਾਹਰੋਂ ਬਾਹਰ ਭੇਜਾਂਗਾ ਮੈਂ, ਇਹ ਉੱਥੇ ਖਤਰਾ ਵਾ, ਐਂ ਵਾ। ਅਤੇ ਬਾਅਦ ਵਿੱਚ ਜਾ ਕੇ ਇਹਨੇ ਅੱਧੇ ਰਾਹ 'ਚ ਸਾਨੂੰ ਪੈਸੇ ਵੀ ਲੈ ਲਏ ਇਹਨੇ, ਸਾਡੇ ਕੋਲ 30 ਲੱਖ ਰੁਪਇਆ ਲੈ ਲਿਆ ਗਵਾਨੇ ਜਾ ਕੇ ਇਹਨੇ। ਅਤੇ ਬਾਅਦ ਵਿੱਚ ਉੱਥੇ ਕੋਲੰਬੀਆ ਜਾ ਕੇ ਕਹਿੰਦਾ ਨਹੀਂ ਤੁਹਾਨੂੰ ਪਨਾਮਾ, ਉੱਥੇ ਵੀ ਇਹਨੇ ਸਾਨੂੰ ਨਕੋਕਲੀ ਸ਼ਹਿਰ ਦੇ ਵਿੱਚ ਇਹਨੇ 25 ਦਿਨ ਬਹਾਇਆ। ਸਾਡੀ ਇਹਦੇ ਨਾਲ ਲੜਾਈ ਵੀ ਚੱਲਦੀ ਰਹੀ ਹੈ ਵੀ ਆਪਾਂ ਨਹੀਂ ਜਾਣਾ। ਕਹਿੰਦਾ ਮੇਰੇ ਵੱਲੋਂ 6 ਮਹੀਨੇ ਬਹਿ ਜਾਓ, ਮੈਂ ਤੁਹਾਨੂੰ ਜਿੱਧਰ ਦੀ ਭੇਜਣਾ, ਮੇਰੀ ਆਪਦੀ ਮਰਜ਼ੀ ਏ।
ਉੱਥੇ ਆ ਕੇ ਫਿਰ ਆਪਦੀ ਮਰਜ਼ੀ ਚਲਾਉਂਦੇ ਨੇ।
ਹਾਂਜੀ, ਆਪਦੀ ਮਰਜ਼ੀ ਚਲਾਉਂਦੇ ਆ ਇੱਥੋਂ।
ਪਤਾ ਹੁੰਦਾ ਕਿ ਬੰਦਾ ਹੁਣ ਕਸੂਤਾ ਫਸ ਗਿਆ।
ਹਾਂਜੀ, ਇਹ ਹੱਥ ਵੱਢ ਲੈਂਦੇ ਨੇ ਅਗਲਿਆਂ ਦੇ ਜੀ, ਪੈਸੇ ਲੈ ਕੇ ਪੂਰੇ, ਬਾਅਦ ਵਿੱਚ ਆਪਦੀਆਂ ਮਰਜ਼ੀਆਂ ਚਲਾਉਂਦੇ ਨੇ।
ਮੈਕਸੀਕੋ ਜਾ ਕੇ ਤੁਹਾਨੂੰ ਇੱਥੋਂ ਤੱਕ ਬੋਲਦੇ ਸੀ ਕਿ ਮੈਕਸੀਕੋ ਜਾ ਕੇ ਸਾਨੂੰ ਇੱਥੋਂ ਤੱਕ ਬੋਲਿਆ ਕਿ ਏਜੰਟ ਹੋਰ ਕਰ ਲਓ।
ਅੱਛਾ, ਮੈਕਸੀਕੋ ਜਾ ਕੇ ਕਹਿੰਦੇ ਏਜੰਟ ਹੋਰ ਕਰ।
ਏਜੰਟ ਹੋਰ ਕਰ ਲਓ, ਕਿਉਂਕਿ ਬੱਚਿਆਂ ਨੂੰ ਉੱਥੇ 20-20 ਦਿਨ ਡੱਕ ਕੇ ਰੱਖਿਆ। ਉੱਥੇ ਸਿਰਫ ਪੀਜ਼ਾ ਬਰਗਰ ਖਾਣ ਨੂੰ ਮਿਲਦਾ, ਹੋਰ ਕੁਛ ਨਹੀਂ। ਤੇ ਕਹਿੰਦੇ ਮੰਮੀ ਸਾਡਾ ਨਹੀਂ ਦਿਲ ਕਰਦਾ, ਛੋਟੇ ਬੇਟੇ ਨੂੰ ਤੇ ਇਨਫੈਕਸ਼ਨ ਹੋ ਗਈ ਸੀਗੀ, ਉਹ ਇਹ ਚੀਜ਼ਾਂ ਉਹਨੂੰ ਸੂਟ ਨਹੀਂ ਕਰਦੀਆਂ ਹੈਗੀਆਂ।
ਤੇ ਬਈ ਜੇ ਕੋਈ ਐਂ ਮੰਨ ਲਓ ਬੰਦਾ ਬਿਮਾਰ ਹੋ ਜੇ, ਜੇ ਕੋਈ ਮੁੰਡਾ ਜਾਂ ਕੋਈ, ਕਿਉਂਕਿ ਮਹਿਲਾਵਾਂ ਬਹੁਤ ਜਾਂਦੀਆਂ ਕਹਿੰਦੇ, ਲੇਡੀਜ਼ ਉੱਥੇ ਹੁੰਦੀਆਂ, ਬੱਚੇ ਵੀ ਅਸੀਂ ਦੇਖਿਆ 10-10 ਸਾਲ ਦੇ ਜਾਈ ਜਾਂਦੇ ਆ।
ਜਿੱਦਾਂ ਅਮਰੀਕਾ ਦੇ ਕੈਂਪ 'ਚ ਕਿ ਪਿੱਛੇ?
ਮੰਨ ਲਓ ਪੂਰਾ ਡੰਕੀ ਵਾਲੇ ਰੂਟ 'ਤੇ।
ਜਿੱਦਾਂ ਪਿੱਛੇ ਦੇ ਚਲੋ ਏਜੰਟ ਨੂੰ ਕਹਿ ਕੇ ਜਾਂ ਡੌਂਕਰ ਨੂੰ ਕਹਿ ਕੇ ਦਵਾਈ ਲੈ ਲੈਂਦੇ ਨੇ। ਅਮਰੀਕਾ ਵਾਲੇ ਕੈਂਪ 'ਚ ਤੇ ਵੀਰੇ ਇੱਦਾਂ ਸੀਗਾ, ਜੇ ਕਿਸੇ ਨੂੰ ਬੁਖਾਰ ਹੋ ਜਾਂਦਾ ਸੀ ਉਹਨੂੰ ਇੰਸਟੂਲੇਟ ਕਰ ਦਿੰਦੇ ਸੀਗੇ ਵੀ ਇੱਕ ਦਿਨ ਵਾਸਤੇ ਪੂਰਾ ਅੰਦਰ ਬੰਦ ਕਰ ਦਿੰਦੇ ਸੀਗੇ, ਠੀਕ ਹੈ। ਜੇ ਜ਼ਿਆਦਾ ਕੋਈ ਐਮਰਜੈਂਸੀ ਫੇਰ ਦਵਾਈ ਦਿੰਦੇ, ਨਹੀਂ ਤਾਂ ਬੁਖਾਰ ਵਾਲੇ ਨੂੰ ਤਾਂ ਕਹਿੰਦੇ ਸੀ ਪਾਣੀ ਪੀ ਕੇ ਆਪਦਾ ਟਾਈਮ ਕੱਢ, ਦਵਾਈ ਕੋਈ ਨਹੀਂ ਦਿੰਦੇ ਉੱਥੇ।
ਅੱਛਾ।
ਹਾਂਜੀ।
ਜਦੋਂ ਤੁਸੀਂ ਇੱਥੋਂ ਗਏ ਤਾਂ ਕਿੰਨੇ ਕੁ ਦਿਨ ਮੰਨ ਲਓ ਭੁੱਖ ਨੰਗ ਨਾਲ ਵੀ ਬਹੁਤ ਘੁਲਣਾ ਪੈਂਦਾ ਉੱਧਰ, ਕਿਉਂਕਿ ਕਹਿੰਦੇ ਰੋਟੀ ਤਾਂ ਮਿਲਦੀ ਨਹੀਂ, ਕਦੇ ਕੁਛ ਮਿਲ ਜੇ ਤਾਂ ਠੀਕ ਹੈ, ਡੌਂਕਰਾਂ ਨੇ ਆਪਦੀ ਮਰਜ਼ੀ ਕਰਨੀ ਹੈ।
ਬਈ ਆਪਾਂ 4-4 ਦਿਨ ਦੀ ਭੁੱਖ ਵੀ ਕੱਟੀ ਏ।
ਕੁਛ ਨਹੀਂ ਖਾਧਾ 4 ਦਿਨ?
ਨਹੀਂ ਜੀ, ਜਿੱਦਾਂ ਆਪਾਂ ਸਾਡੇ ਕੋਲ ਡਾਲਰ ਖਤਮ ਹੋ ਗਏ, ਅਸੀਂ ਏਜੰਟ ਨੂੰ ਮੈਂ ਕਈ ਵਾਰ ਕਹਿਣਾ ਵੀਰੇ ਪੈਸੇ ਪਾ ਦੇ, ਭੁੱਖ ਲੱਗੀ ਇੱਥੋਂ ਖਾਣਾ। ਅੱਗੇ ਚਲੋ ਡੌਂਕਰ ਨੇ ਆਹ ਲਿਆ ਤੁਹਾਡੇ ਵਾਸਤੇ, ਉਹ ਲਿਆ, ਪੈਸੇ ਪਾਉਣ ਦੇ ਮਾਰੇ ਨੇ। ਘਰ ਵਿੱਚ ਇੱਥੇ ਕਹਿ ਕੇ ਮੈਨੂੰ ਇਨਫੈਕਸ਼ਨ ਹੋ ਗਈ ਅਤੇ ਮੈਂ ਉੱਥੇ ਖਾਰਸ਼ ਡਿਆ ਮਰਨ ਡਿਆ ਪੂਰਾ ਖਾਰਸ਼ ਨਾਲ, ਬਿਮਾਰੀ ਨਾਲ।
ਅਜੇ ਤੱਕ ਇਹਦੇ ਅਜੇ ਤੱਕ
ਆਹ ਭਾਈ ਨਿਸ਼ਾਨ ਹੈਗੇ ਆ।
ਅਤੇ ਘਰੇ ਮਾਤਾ ਨੂੰ ਫੋਨ ਕਰਕੇ ਕਹਿ ਤਾ ਜੀ ਤੁਹਾਡਾ ਮੁੰਡਾ ਤਾਂ ਉੱਥੇ ਨਸ਼ੇ ਕਰ ਰਿਹਾ, ਪੈਸੇ ਹੁਣ ਤੋੜਨਾ ਮਰ ਰਿਹਾ, ਹੁਣ ਪੈਸੇ ਮੰਗ ਰਿਹਾ ਮੇਰੇ ਕੋਲ।
ਜ਼ਖਮਾਂ ਦੇ ਨਿਸ਼ਾਨ ਨੇ ਅਜੇ ਬਾਹਾਂ 'ਤੇ। ਹਾਂ, ਮੈਂ ਕੈਪਸੂਲਾਂ ਲਈ ਪੈਸੇ ਪਾਵਾਂ ਕਹਿੰਦਾ। ਹਾਂ, ਇੱਥੋਂ ਤੱਕ ਜਦ ਕਿ ਇਹ ਕੋਈ ਨਸ਼ਾ ਕਰਦਾ ਨਹੀਂ ਹੈਗਾ। ਸਾਨੂੰ ਤਾਂ ਆਪਣੇ ਬੱਚਿਆਂ ਦਾ ਪਤਾ, ਨਾਲੇ ਉੱਥੇ ਨਸ਼ਾ ਜਿੱਥੇ ਕੋਈ ਦੁਕਾਨ ਨਹੀਂ, ਕੋਈ ਸਟੋਰ ਨਹੀਂ, ਉੱਥੇ ਨਸ਼ਾ ਖਾਣ ਨੂੰ ਨਹੀਂ ਮਿਲਦਾ, ਉੱਥੇ ਨਸ਼ਾ ਕਿੱਥੋਂ ਆ ਜਾਣਾ ਆ?
ਜਿੱਥੇ ਕੁਝ ਖਾਣ ਨੂੰ ਨਹੀਂ ਮਿਲਦਾ ਬੰਦਾ ਨਸ਼ਾ ਕੀ ਕਰੂਗਾ?
ਇੱਦਾਂ ਦੀਆਂ ਗੱਲਾਂ ਸੁਣਨ 'ਚ ਆਈਆਂ ਸਾਡੇ।
ਇਹ ਏਜੰਟ ਬਈ, ਅੱਛਾ ਤੁਸੀਂ ਇਹਨੂੰ ਰੁਪਏ ਦੇ ਦਿੰਦੇ ਹੋ ਤਾਂ ਉੱਥੋਂ ਹੀ ਤੁਹਾਨੂੰ ਖਾਣ ਪੀਣ ਦਾ ਤੁਸੀਂ ਇਹਨਾਂ ਦੇ ਥਰੂ ਹੀ ਕਰਨਾ ਹੁੰਦਾ। ਮੰਨ ਲਓ ਤੁਸੀਂ ਨਾਲ ਆਪਦੇ ਕੁਝ ਕੈਰੀ ਕਰਦੇ ਹੋ, ਕੋਈ ਡਾਲਰ ਜਾਂ ਕੋਈ ਕਰੰਸੀ?
ਜਿੱਦਾਂ ਵੀਰੇ ਇੱਥੋਂ ਘਰੋਂ ਤੁਰੇ ਸੀ ਆਪਾਂ, $6000 ਸੀ ਸਾਡੇ ਕੋਲ। ਇਹਨੇ ਸਾਨੂੰ ਗਵਾਨੇ ਜਾ ਕੇ $700 ਸਾਡੇ ਕੋਲ ਦਵਾ ਤਾ, 700 ਮੇਰੇ ਕੋਲ ਦਵਾਇਆ, 700 ਛੋਟੇ।
ਅੱਗੇ ਡੌਂਕਰਾਂ ਨੂੰ।
ਹਾਂਜੀ, ਉਹਨੇ ਸਾਨੂੰ ਇਹ ਮਹੀਨੇ ਦੇ ਵਿੱਚ, ਮਹੀਨਾ ਨਹੀਂ ਹਫ਼ਤੇ ਦੇ ਵਿੱਚ ਉਹਨੇ ਸਾਨੂੰ ਇਹ ਬਸ ਆਂਡੇ ਲਿਆ ਤੇ ਜਾਂ ਦਾਲ ਲਿਆ ਤੀ, ਮਾੜਾ ਮੋਟਾ ਸਮਾਨ ਲਿਆ ਤਾ। ਬਾਕੀ ਇੱਕ 2 ਹਫ਼ਤੇ ਦੇ ਮੈਂ ਅੰਦਰ ਬੰਦ ਰਿਹਾ, ਮੇਰੇ ਨਾਲ ਇੱਕ ਮੁੰਡਾ ਹੋਰ ਸੀਗਾ ਅਤੇ ਉਹ ਜਿੰਨਾ ਕੁ ਸਮਾਨ ਆਉਂਦਾ ਸੀ ਉਨਾ ਕੁ ਅਸੀਂ ਬਣਾ ਲੈਂਦੇ ਸੀਗੇ। ਬਾਅਦ 'ਚੋਂ ਇਹਨੇ ਸਾਨੂੰ ਇੱਕ ਘਰ ਦੇ ਵਿੱਚ ਸ਼ਿਫਟ ਕੀਤਾ, ਉੱਥੇ ਸਾਨੂੰ ਖੁੱਲ੍ਹ ਹੀ ਘੁੰਮਣ ਫਿਰਨ ਦੀ। ਜਦੋਂ ਸਾਡੇ ਕੋਲ ਟੂਰਿਸਟ ਵੀਜ਼ਾ ਹੈਗਾ, ਇਹਨਾਂ ਨੂੰ ਤਾਂ ਅੰਦਰ ਬੰਦ ਕਰਨ ਦਾ ਕੋਈ ਮਤਲਬ ਹੀ ਨਹੀਂ ਹੈਗਾ।
ਤੁਸੀਂ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਸ਼ਿਕਾਇਤ ਵੀ ਕਰ ਸਕਦੇ ਹੁੰਦੇ ਹੋ, ਮਤਲਬ ਏਜੰਟ ਨੂੰ ਕਹਿ ਵੀ ਸਕਦੇ ਹੁੰਦੇ ਹੋ ਕਿ ਯਾਰ ਸਾਡੇ ਨਾਲ ਇੱਦਾਂ ਦਾ ਸਲੂਕ ਹੋ ਰਿਹਾ, ਅਤੇ ਫਿਰ ਉਹ ਕੀ ਕਹਿੰਦੇ ਨੇ?
ਵੀਰੇ ਅਸੀਂ ਏਜੰਟ ਨੂੰ ਕਹਿ ਦਿੰਦੇ ਗਾੜੀਓਂ, ਉਹ ਫੋਨ ਕਰੇ ਚਾਹੇ ਨਾ ਕਰੇ, ਅਸੀਂ ਕਿਹੜੇ ਵੇਖਣ ਡੇ ਹਾਂ, ਠੀਕ ਹੈ। ਜੇ ਆਪਾਂ ਡੌਂਕਰ ਨੂੰ ਕਹਿੰਦੇ ਗਾੜੀਓਂ ਉਹ।
ਗਾੜੀਆਂ ਕੀ ਹੁੰਦਾ ਬਈ?
ਗਾੜੀਆਂ ਜਿੱਦਾਂ ਅਗਲੇ ਪਾਸਿਓਂ ਜੇ ਡੌਂਕਰ ਨੂੰ ਉਹ ਧਮਕੀ ਦਿੰਦੇ ਨੇ ਵੀ ਤੁਹਾਨੂੰ ਮਾਰ ਦਿਆਂਗੇ, ਐਂ ਕਰ ਦਿਆਂਗੇ, ਠੀਕ ਹੈ। ਹਾਂਜੀ।
ਕਹਿੰਦੇ ਅਸੀਂ ਮੰਨ ਲਓ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਇੱਕ ਜਹਾਜ਼ ਆਇਆ, ਉਹਦੇ ਵਿੱਚ ਗੱਲ ਕੀਤੀ ਇੱਕ ਨਾਲ, ਉਹ ਕਹਿੰਦਾ ਮਤਲਬ ਲੇਡੀਜ਼ ਨਾਲ ਕਹਿੰਦਾ ਬਹੁਤ ਜ਼ਿਆਦਾ ਉੱਥੇ ਬਦਤਮੀਜ਼ੀ ਕਰਦੇ ਨੇ, ਨਾਲ ਘਰਾਂ ਵਾਲਾ ਵੀ ਹੁੰਦਾ, ਹਸਬੈਂਡ ਵਾਈਫ ਜਾਂਦੇ ਨੇ, ਉਹ ਵਿਚਾਰਾ ਬੋਲ ਹੀ ਨਹੀਂ ਸਕਦਾ ਕੁਛ।
ਹਾਂਜੀ ਵੀਰੇ, ਉੱਥੇ ਮੰਨ ਲਓ ਕਿਸੇ ਦਾ ਜ਼ੋਰ ਨਹੀਂ ਜੀ, ਸਿਰਫ ਡੌਂਕਰਾਂ ਦਾ ਜ਼ੋਰ ਹੈ ਉੱਥੇ। ਜੇ ਮੰਨ ਲਓ ਕਿ ਕੋਈ ਵੀ, ਹੁਣ ਮੈਂ ਕੈਮਰੇ ਦੇ ਵਿੱਚ ਕਹਿ ਨਹੀਂ ਸਕਦਾ ਵੀ ਕੋਈ ਵੀ, ਤੁਸੀਂ ਵੀ ਗਾੜੀਓ ਸਮਝਦੇ ਜੇ ਵੀ ਕੀ, ਜੇ ਕੋਈ ਚੰਗਾ ਲੱਗ ਗਿਆ ਉਹਨਾਂ ਫੜ ਕੇ ਸਾਈਡ 'ਤੇ ਕਰ ਲੈਣਾ ਬਸ। ਕੋਈ ਉੱਥੇ ਘਰ ਵਾਲਾ ਨਹੀਂ ਬੋਲ ਸਕਦਾ, ਕੋਈ ਦੂਜਾ ਤੀਜਾ ਨਹੀਂ ਬੋਲ ਸਕਦਾ ਜੀ। ਅੱਗੋਂ ਗੋਲੀ ਮਾਰ ਦੇਣਗੇ, ਉੱਥੇ ਕੀ ਕਰ ਲੂਗਾ ਕੋਈ?
ਅਤੇ ਉਹਨੂੰ ਬਸ ਘਰ ਵਾਲੇ ਨੂੰ ਵੀ ਫਿਰ ਚੁੱਪ ਕਰਕੇ ਸਭ ਕੁਝ ਦੇਖਣਾ ਪੈਂਦਾ।
ਹਾਂਜੀ, ਸਭ ਕੁਝ ਵੇਖਣਾ ਪੈਂਦਾ ਜੀ, ਅੱਖਾਂ ਦੇ ਸਾਹਮਣੇ ਸਾਰਾ ਕੁਝ। ਜੋ ਉਹਨਾਂ ਨੂੰ ਚੰਗਾ ਲੱਗ ਗਿਆ ਬਸ ਉਹ ਕਰਨਾ ਉਹਨਾਂ ਨੇ।
ਤੁਹਾਡੇ ਜੋ ਤੁਸੀਂ ਜਾ ਰਹੇ, ਤੁਹਾਡੇ ਨਾਲ ਕੋਈ ਇਹੋ ਜਿਹਾ ਸੀਨ ਹੋਇਆ ਹੋਵੇ, ਕੋਈ ਇਹੋ ਜਿਹੀ ਕਹਾਣੀ ਹੋਈ ਹੋਵੇ?
ਨਹੀਂ ਵੀਰੇ, ਸਾਡੇ ਨਾਲ ਤਾਂ ਸਾਡੇ ਡੌਂਕਰ ਜਿਹੜੇ ਥੋੜ੍ਹੇ ਕੁਝ ਕਹਿੰਦੇ ਦੁਨੀਆ 'ਤੇ ਚੰਗੇ ਬੰਦੇ ਵੀ ਹੁੰਦੇ ਨੇ। ਸਾਡੇ ਨਾਲ ਡੌਂਕਰ ਚੰਗੇ ਸੀਗੇ ਅਤੇ ਨਾ ਕੋਈ ਲੇਡੀ ਪੰਜਾਬੀ ਅਤੇ ਲੜਕੀ ਨਹੀਂ ਸੀ ਹੈਗੀ ਸਾਡੇ ਨਾਲ, ਅਤੇ ਸਾਰੇ ਮੁੰਡੇ ਸੀਗੇ। ਬਾਕੀ ਦੂਸਰੀਆਂ ਕੰਟਰੀਆਂ ਦੇ ਜਿਹੜੇ ਬੰਦੇ ਸੀ, ਜਨਾ ਲੇਡੀ ਸੀ, ਉਹ ਸੀਗੇ। ਹਾਂਜੀ।
ਨਹੀਂ ਕਦੇ ਮਤਲਬ ਸੁਣਿਆ ਹੋਊਗਾ ਤੁਸੀਂ ਜਦੋਂ ਪਹਿਲਾਂ ਉੱਥੇ ਦੱਸਦੇ ਹੋਣਗੇ ਲੋਕ, ਕਿਉਂਕਿ ਬਹੁਤ ਸਾਰੀਆਂ ਲੇਡੀਜ਼ ਜਾਂਦੀਆਂ ਵੀ ਨੇ, ਬਹੁਤ ਸਾਰੇ ਕਪਲ ਜਾਂਦੇ ਨੇ, ਬਹੁਤ ਸਾਰੀ ਫੈਮਲੀਆਂ ਜਾਈ ਜਾਂਦੀਆਂ ਨੇ।
ਕਪਿਲ ਭਾਜੀ ਜਾਈ ਜਾਂਦੇ ਇੱਦਾਂ, ਜਿੱਦਾਂ ਕਿਸੇ ਦਾ ਜ਼ੋਰ ਚੱਲਦਾ ਉੱਦਾਂ ਕਰੀ ਜਾਂਦੇ ਨੇ। ਸਾਡੇ ਸੁਣਨ ਦੇ ਵਿੱਚ ਤਾਂ ਭਾਜੀ ਐਸਾ ਕੁਝ ਨਹੀਂ ਆਇਆ। ਬਾਕੀ ਕੁਝ ਕੁ ਮੁੰਡੇ ਦੱਸਦੇ ਸੀਗੇ ਵੀ ਇੱਦਾਂ ਹੁੰਦਾ, ਇੱਦਾਂ ਹੁੰਦਾ। ਕਈਆਂ ਨੇ ਲਾਸ਼ਾਂ ਵੀ ਵੇਖੀਆਂ ਰਾਹ ਦੇ ਵਿੱਚ, ਅਸੀਂ ਉਹ ਵੀ ਨਹੀਂ ਵੇਖੀਆਂ।
ਲਾਸ਼ਾਂ ਉੱਥੇ ਮਤਲਬ ਜਿਹੜਾ ਪਿੱਛੇ ਰਹਿ ਜਾਂਦਾ ਉਹ ਰਹਿ ਜਾਂਦਾ।
ਜਿੱਦਾਂ ਵੀਰੇ ਕੋਈ ਸਰੀਰ ਦਾ ਭਾਰਾ ਏ, ਠੀਕ ਹੈ, ਇੱਕ ਸਾਡੇ ਨਾਲ ਹਰਿਆਣੇ ਦਾ ਮੁੰਡਾ ਸੀਗਾ, ਉਹ ਇੱਕ ਦਿਨ ਵੀ ਸ਼ਾਮ ਨੂੰ ਪਿੱਛੇ ਰਹਿ ਗਿਆ, ਉਹਨੂੰ ਟੈਂਟ ਲਾ ਕੇ ਉੱਥੇ ਸਵਾਲਤਾ ਉਹਨੂੰ। ਅਗਲੇ ਦਿਨ ਸ਼ਾਮ ਨੂੰ ਅਸੀਂ ਪੁੱਜ ਗਏ ਸੀਗੇ ਅਸੀਂ 5 ਕੁ ਵਜੇ ਨਾਲ, ਅਤੇ ਉਹ ਪਿੱਛੇ ਸੀਗਾ। ਉਹ ਪੰਜਾਬੀ ਮੁੰਡਿਆਂ ਨੂੰ ਡੌਂਕਰ ਕਹੀ ਜਾਵੇ, ਇਹਨੂੰ ਇੱਥੇ ਧੌਣ ਵੱਢ ਕੇ ਸੁੱਟ ਦਈਏ, ਇਹਨੂੰ ਗੋਲੀ ਮਾਰ ਕੇ ਮਾਰ ਦਈਏ, ਇੱਥੇ ਇੱਥੇ ਦਰਿਆ 'ਚ ਸੁੱਟ ਦਿਉ, ਕਿਹੜਾ ਕੋਈ ਦੇਖਦਾ ਜੀ।
ਇਹੋ ਜਿਹੀਆਂ ਗੱਲਾਂ ਕਰਦੇ ਨੇ ਜਿਹੜਾ ਰਹਿ ਗਿਆ ਤਾਂ।
ਹਾਂਜੀ, ਇਹੋ ਜਿਹੀਆਂ ਗੱਲਾਂ ਕਰਦੇ ਜੀ। ਉਹ ਤਾਂ ਮੁੰਡੇ ਚੰਗੇ ਸੀਗੇ ਜਿਹੜੇ ਨਾਲ ਵੀ ਧੂ ਧਾ ਕੇ ਲੈ ਕੇ ਆਏ ਉਹਨੂੰ ਵਿਚਾਰੇ ਨੂੰ, ਚਲੋ ਉਹ ਵੀ ਇੰਡੀਆ ਆ ਗਿਆ।
ਇੰਨਾ ਸਾਰਾ ਕੁਝ ਦੇਖ ਕੇ ਬਈ ਬਹੁਤ ਮਤਲਬ ਇੱਕ ਵਾਰ ਤਾਂ ਬੰਦਾ ਕੰਬਣੀ ਛਿੜ ਜਾਂਦੀ ਹੈਗੀ ਜਦੋਂ ਇਹੋ ਜਿਹਾ ਕੁਝ ਦੇਖਦੇ ਹੋ ਉੱਥੇ ਜਾ ਕੇ।
ਬਾਈ ਬਹੁਤ ਔਖਾ ਉੱਥੇ ਤਾਂ, ਮੰਨ ਲਓ ਨਹਿਰਾਂ, ਵੱਡੇ ਵੱਡੇ ਦਰਿਆ ਪਾਰ ਕਰਨੇ ਪੈਂਦੇ ਆ ਜੀ। ਜੇ ਜਿਹੜਾ ਬਚ ਗਿਆ ਠੀਕ ਹੈ, ਜਿਹਦੀ ਕਿਸਮਤ ਚੰਗੀ ਹੈ, ਜੇ ਪੈਰ ਤਿਲਕ ਗਿਆ ਤਾਂ ਉਹ ਗਿਆ ਜੀ।
ਫਿਰ 10-10 ਸਾਲ ਦੇ, 15-15 ਸਾਲ ਦੇ ਬੱਚੇ ਵੀ ਲੈ ਕੇ ਜਾਂਦੇ ਨੇ ਲੋਕ।
ਹਾਂਜੀ, ਫਿਰ ਭਾਜੀ ਉਹ ਪਤਾ ਕੀ ਇਹ ਡੌਂਕਰਾਂ ਨੂੰ ਪੈਸੇ ਦਿੰਦੇ ਨੇ, ਜਿੱਦਾਂ 100-100 ਡਾਲਰ ਦੇ ਕੇ ਉਹਨਾਂ ਨੂੰ ਮੋਢਿਆਂ 'ਤੇ ਚੜ੍ਹਾ ਕੇ ਖੜ੍ਹਦੇ ਨੇ। ਹਾਂਜੀ।
ਉਹ ਫਿਰ ਇਸ ਤਰ੍ਹਾਂ ਛੱਡਦੇ ਨੇ।
ਹਾਂਜੀ, ਜੇ ਨਹੀਂ ਕਿਸੇ ਕੋਲ ਸਮਾਨ ਚੱਕਿਆ ਜਾਂਦਾ ਫਿਰ ਉਹ ਡਾਲਰ ਮੰਗਦੇ ਨੇ ਵੀ ਸਾਨੂੰ ਇੰਨੇ ਡਾਲਰ ਦੇ ਦਿਓ, ਅਸੀਂ ਸਮਾਨ ਚੱਕ ਦਿੰਦੇ ਤੁਹਾਡਾ।
ਤੁਸੀਂ ਕਿੰਨੇ ਦਿਨਾਂ 'ਚ ਪਹੁੰਚ ਗਏ ਸੀ ਉੱਥੇ ਟੈਂਟਾਂ 'ਚ?
ਆਪਾਂ ਭਾਜੀ ਪਨਾਮਾ ਕੀਤਾ ਸੀਗਾ, ਦੋਵਾਂ ਦਿਨਾਂ ਦੇ ਵਿੱਚ ਪਾਰ ਕੀਤਾ ਸੀ।
2 ਦਿਨਾਂ 'ਚ ਕਰ।
ਹਾਂਜੀ, ਮੁੜ ਕੇ ਕੈਂਪਾਂ ਦੇ ਵਿੱਚ ਗਏ ਸੀਗੇ। ਮੈਂ ਪਹਿਲੇ ਕੈਂਪ 'ਚ ਵੀ ਗਿਆ, ਦੂਜੇ 'ਚ ਵੀ ਗਿਆ, ਤੀਸਰੇ 'ਚ ਵੀ ਗਿਆ ਜੀ।
ਹਾਂ, ਦਿਨ ਰਾਤ ਬਾਈ ਫਿਰ ਮਤਲਬ ਚੱਲਦੇ ਰਹਿੰਦੇ ਹੋ ਕਿ ਰਾਤ ਨੂੰ ਸੌਂ ਸੌਂ ਜਾਂਦੇ ਹੋ, ਕਿਵੇਂ ਕੀ ਹੁੰਦਾ?
ਰਾਤ ਨੂੰ ਭਾਜੀ ਉੱਥੇ ਸਟੇਅ ਕਰਾਉਂਦੇ ਨੇ ਇਹ। ਉਹਨਾਂ ਨੇ ਪਹਿਲਾਂ ਆਪਦੇ ਉੱਥੇ ਇੱਕ ਸਮੁੰਦਰ ਵੀ ਦਰਿਆ ਸੀਗਾ, ਉਹਦੇ ਲਾਗੇ ਸਾਡਾ ਸਟੇਅ ਕਰਾ ਤਾ।
ਟੈਂਟ 'ਚ ਲਾਏ
ਹਾਂਜੀ, ਟੈਂਟਾ ਲੈ ਕੇ ਦਿੰਦੇ ਨੇ ਡੌਂਕਰ ਸਾਨੂੰ, ਉਹਦੇ ਵਿੱਚ ਸੌਂਦੇ ਆਪਾਂ।
ਖਾਣ ਪੀਣ ਦਾ ਜਿੰਨਾ ਕੁ ਦੇ ਤਾ ਉਹੀ ਖਾਣਾ।
ਖਾਣ ਪੀਣ ਦਾ ਫਿਰ ਪਿੱਛੋਂ ਨਾਲ ਕਿੱਟਾਂ ਦੇ ਵਿੱਚ ਪਾ ਕੇ ਲਿਆਉਣਾ ਪੈਂਦਾ ਜੀ। ਜੇ ਦੋਵਾਂ ਦਿਨਾਂ 'ਚ ਪਾਰ ਹੋ ਜਾਂਦਾ ਵੈਸੇ, ਅਤੇ ਕਈਆਂ ਦੇ 3 ਦਿਨ ਵੀ ਲੱਗ ਜਾਂਦੇ ਨੇ, ਉਹ ਅੱਡੋ ਅੱਡ ਰੂਟ ਨੇ ਜੀ।
ਕਦੇ ਤੁਸੀਂ ਫਿਲਮਾਂ 'ਚ ਸੁਣਿਆ ਹੋਊਗਾ ਪਨਾਮਾ ਜੰਗਲ ਹੈ ਨਾ, ਜਦੋਂ ਤੁਸੀਂ ਉਹ ਪਾਰ ਕੀਤੇ ਕੁਝ ਗੱਲਾਂ ਫਿਰ ਦਿਮਾਗ 'ਚ ਵੀ ਚੱਲੀਆਂ ਵੀ ਅੱਛਾ ਆਹ ਹੁੰਦਾ ਪਨਾਮਾ ਦਾ ਜੰਗਲ।
ਬਿਲਕੁਲ ਜੀ, ਫਿਲਮਾਂ 'ਚ ਵੀ ਵੇਖੀਆਂ, ਵੀਡੀਓ ਵੀ ਵੇਖਦੇ ਸੀਗੇ ਅਤੇ ਸਭ ਆਪ ਪਾਰ ਕੀਤਾ, ਸਭ ਕੁਝ ਹੀ ਦੇਖ ਲਿਆ ਜੀ।
ਦਰਿਆ ਪਾਰ।
ਸਭ ਕੁਝ ਜਦੋਂ ਆਪਾਂ ਪਨਾਮਾ ਪਾਰ ਕੀਤਾ, ਭੁੱਲ ਗਿਆ ਜੀ ਸਭ ਕੁਝ, ਜਿਹੜੇ ਸੱਟਾਂ ਫੱਟਾਂ ਲੱਗੀਆਂ ਜੋ ਸਭ ਭੁੱਲ ਗਿਆ ਜੀ।
ਇੱਕ ਬਈ ਉਸ ਤੋਂ ਬਾਅਦ ਮੈਕਸੀਕੋ ਦੀ ਜਿਹੜੀ ਆਉਂਦਾ ਬਾਰਡਰ ਹੈ ਨਾ, ਮੈਕਸੀਕੋ ਦੇ ਬਾਰਡਰ ਟੱਪ ਕੇ ਫਿਰ ਜਾਣਾ ਪੈਂਦਾ, ਜਿਵੇਂ ਆਪਾਂ ਫੋਟੋਆਂ ਦੇਖਦੇ ਆਂਗੇ ਸੋਸ਼ਲ ਮੀਡੀਆ ਦੇ ਉੱਪਰ, ਉਹੀ ਚੀਜ਼ ਹੁੰਦੀ ਹੈ ਜਿਹੜੀ ਪੂਰੀ 30 ਫੁੱਟ ਦੀ ਜਿਹੜੀ ਇੱਕ ਕੰਧ ਹੈ।
ਹਾਂਜੀ ਵੀਰੇ, ਇਹ ਅੱਡੋ ਅੱਡ ਜਿੱਦਾਂ ਬਾਰਡਰ ਨੇ, ਇੱਕ ਟੈਕਸਸ ਹੈ, ਇੱਕ ਤਜਵਾਨਾ ਵਾ, ਇੱਕ ਐਰੀਜ਼ੋਨਾ ਵਾ। ਅਸੀਂ ਕੀਤਾ ਸੀਗਾ ਐਰੀਜ਼ੋਨਾ ਵਾਲਾ, ਉਹ ਤਾਰ ਲੱਗੀ ਸੀਗੀ। ਜਿਹੜਾ 30 ਫੁੱਟ ਵਾਲੀ ਕੰਧ ਸੀ, ਉਹ ਹੁਣ ਕੋਈ ਪੌੜੀ ਪਾੜੀ ਲਾ ਕੇ ਨਹੀਂ, ਕੋਈ ਦਰਵਾਜ਼ਾ ਨਹੀਂ ਖੋਲ੍ਹਦਾ, ਉਹ ਛਾਲਾਂ ਮਰਵਾਉਂਦੇ ਨੇ, ਇੱਧਰੋਂ ਚੜ੍ਹਾਉਂਦੇ ਨੇ, ਪਰਲੇ ਬੰਨੇ ਕਹਿੰਦੇ ਛਾਲ ਮਾਰ ਦਿਉ। ਹਾਂਜੀ, ਕਿਸੇ ਦੀਆਂ ਲੱਤਾਂ ਵੀ ਟੁੱਟ ਗਈਆਂ, ਕਿਸੇ ਦੀਆਂ ਬਾਹਾਂ ਟੁੱਟ ਗਈਆਂ, ਸਾਰੇ ਇੱਦਾਂ ਹੀ ਆਣ ਡੇ ਫੱਟੜ ਹੋ ਗਏ ਸਾਰੇ।
ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਉਹ ਉੱਧਰ ਵੀ ਸੈਟਿੰਗ ਹੁੰਦੀ ਹੈ ਬਈ ਬਾਰਡਰ ਤੋਂ ਪਾਰ ਵੀ, ਜੋ ਅਮਰੀਕਾ ਤੁਸੀਂ ਮੰਨ ਲਓ ਛਾਲ ਮਾਰੀ ਜਾਂ ਤੁਸੀਂ ਤਾਰਾਂ ਟੱਪੀਆਂ ਪਹੁੰਚ ਗਏ, ਉਸ ਤੋਂ ਬਾਅਦ ਕੀ ਸੈਟਿੰਗ ਹੁੰਦੀ ਹੈ ਫਿਰ?
ਵੀਰੇ ਕੋਈ ਸੈਟਿੰਗ ਨਹੀਂ ਜੀ। ਉਹਨਾਂ ਦਾ ਕੰਮ ਸਿਰਫ ਆਹ ਗੇਟ ਟਪਾ ਤਾ, ਉਹਨਾਂ ਪਿੱਛੇ ਮੁੜ ਆਉਣਾ, ਆਪਾਂ ਅੱਗੇ ਚੱਲ ਜਾਣਾ।
ਟੈਂਟਾਂ ਦੀ ਕੀ ਕਹਾਣੀ ਆ ਬਈ ਉੱਥੇ? ਟੈਂਟਾਂ ਦੇ ਵਿੱਚ ਕਿਵੇਂ ਬੰਦਾ ਜਾਂਦਾ, ਕੌਣ ਰੱਖਦਾ, ਕੀ ਸੀਨ ਉਹ ਸਾਰਾ?
ਉੱਥੇ ਬਈ ਜਿੱਦਾਂ ਪੈਟਰੋਲਿੰਗ ਆਉਂਦੀ ਹੈ, ਹਾਂਜੀ, ਪੈਟਰੋਲਿੰਗ ਆਉਂਦੀ ਹੈ, ਉਹ ਚੱਕ ਕੇ ਲੈ ਜਾਂਦੀ ਹੈ ਜੀ।
ਬਾਰਡਰ 'ਤੇ। ਠੀਕ ਹੈ।
ਹਾਂਜੀ, ਕਿਸੇ ਨੂੰ ਚੌਂਕੀ ਖੜ੍ਹਦੀ ਹੈ, ਕਿਸੇ ਨੂੰ ਕੈਂਪ 'ਚ ਲੈ ਜਾਂਦੀ ਹੈ ਜੀ। ਸਾਨੂੰ ਚੱਕਿਆ ਜੀ ਉਹਨਾਂ ਨੇ, ਸਿੱਧਾ ਕੈਂਪ 'ਚ ਖੜ੍ਹਿਆ ਜੀ।
ਅੱਛਾ।
ਹਾਂਜੀ, ਸਾਨੂੰ ਨਹੀਂ ਕਿਤੇ ਚੌਂਕੀ ਖੜ੍ਹਿਆ, ਕੁਛ ਨਹੀਂ ਕੀਤਾ ਉੱਥੇ।
ਅੱਛਾ, ਚੌਂਕੀ ਖੜੇ, ਇਹ ਚੌਂਕੀ ਵਾਲਾ ਕੀ ਸੀਨ ਹੁੰਦਾ?
ਜਿੱਦਾਂ ਵੀਰੇ ਆਪਣੇ ਕੋਈ ਲਾਗੇ ਤੁਹਾਡੇ ਜਿੱਦਾਂ ਥਾਣਾ ਵਾ ਕੋਈ, ਹਾਂਜੀ ਹਾਂਜੀ, ਉੱਥੇ ਚੌਂਕੀ ਕਹਿ ਦਿੰਦੇ ਆ ਜੀ।
ਅੱਛਾ, ਥਾਣੇ 'ਚ ਲੈ ਜਾਓ, ਠੀਕ ਹੈ, ਠੀਕ ਹੈ। ਅੱਛਾ ਅੱਛਾ।
ਉਹ ਛੋਟੀ ਚੌਂਕੀ ਹੁੰਦੀ, ਉੱਥੇ ਦੋਵਾਂ ਦਿਨਾਂ ਦੇ ਵਿੱਚ ਰਿਲੀਜ਼ ਕਰ ਦਿੰਦੇ ਬੰਦੇ ਨੂੰ। ਉੱਥੇ ਇੱਕ ਏਲੀਅਨ ਨੰਬਰ ਮਿਲਦਾ, ਉਹਦੇ ਆਧਾਰ 'ਤੇ ਤੁਹਾਡਾ ਅਗਾੜੀ ਕੇਸ ਲੱਗਣਾ ਜੀ।
ਤੇ ਇਹ ਜਿਹੜਾ ਇੱਕ ਉਹ ਕੜਾ ਵਾਲੀਆਂ ਗੱਲਾਂ ਚੱਲਦੀਆਂ ਹੁੰਦੀਆਂ, ਟਰੈਕਰ ਪਾਉਂਦੇ ਨੇ, ਗਲ ਉਹ ਆਪਣਾ ਗੁੱਟ ਗੁੱਟ 'ਚ ਵੀ ਪਾਉਂਦੇ ਨੇ ਅਤੇ ਪੈਰਾਂ 'ਚ ਵੀ ਪਾਉਂਦੇ ਨੇ।
ਬਈ ਉਹ ਜਿੱਦਾਂ ਕੈਂਪ 'ਚ ਬੰਦੇ ਨੂੰ ਬੌਂਡ ਪੈ ਜਾਂਦਾ ਨਾ, ਉਹ ਟਰੰਪ ਦੇ ਟਾਈਮ 'ਤੇ ਸੀਗਾ, ਜਦੋਂ ਦੂਸਰਾ ਬਣਿਆ ਸੀਗਾ ਉਹਦੇ ਟਾਈਮ, ਹਾਂ, ਉਹਦੇ ਟਾਈਮ 'ਤੇ ਨਹੀਂ ਸੀ ਹੈਗਾ ਇਹ ਵਾਲਾ।
ਹੂੰ। ਬਾਈਡਨ। ਅੱਛਾ।
ਉਹ ਸਿਰਫ ਚੌਂਕੀ ਤੋਂ ਛੱਡਦਾ ਸੀਗਾ।
ਹੂੰ।
ਜਦੋਂ 20 ਬਾਈ 21 22 ਦੇ ਵਿੱਚ ਚੱਲੀ ਹੈ ਡੌਂਕੀ, ਉਦੋਂ ਤਾਂ ਕੋਈ ਚੱਕਰ ਨਹੀਂ ਸੀ, ਉਦੋਂ ਕੱਢੀ ਜਾਂਦੇ ਸੀ ਮੁੰਡੇ।
ਕੈਂਪ 'ਚ ਫਿਰ ਕਿੰਨਾ ਕੁ ਦਿਨ ਰਹਿਣਾ ਪੈਂਦਾ ਹੈਗਾ?
ਵੀਰੇ ਵੇਖੋ, ਜਿੱਦਾਂ ਮੈਂ 18 ਦਿਨ ਲਾ ਕੇ ਆਇਆ, ਕੋਈ 6 ਮਹੀਨੇ ਵੀ ਲਾ ਕੇ ਆਇਆ, ਆਪਾਂ ਅੱਡੋ ਅੱਡ ਪ੍ਰੋਸੀਜਰ ਹੈ ਜੀ।
ਕੈਂਪ ਦੀ ਤੁਹਾਡਾ ਕੇਸ ਚੱਲਦਾ ਅੱਗੇ?
ਕੈਂਪ 'ਚ ਜਿੱਦਾਂ ਅਸੀਂ ਜਿਹੜੇ ਸੰਡਿਆਗੋ ਦੇ ਕੈਂਪ 'ਚ ਗਏ ਸੀਗੇ, ਉੱਥੋਂ ਸਾਰੇ deport ਕੀਤੇ। ਜਿੱਦਾਂ ਆਪਾਂ ਨਿਊਯਾਰਕ, ਹਾਂਜੀ, ਜਿੱਦਾਂ ਨਿਊਯਾਰਕ 'ਚ ਜਾਂਦੇ, ਉੱਥੇ ਵੱਡਾ ਕੈਂਪ ਆ ਜੀ।
ਸੈਂਟੀਆਗੋ ਵਾਲੇ ਸਾਰੇ ਕਰ ਰਹੇ ਨੇ। ਹੂੰ।
ਉੱਥੇ ਕੇਸ ਦੇ ਇਹਨਾਂ ਨੇ ਇੱਕ ਆਪਾਂ ਜਿੱਦਾਂ ਪੋਸਟਰ ਲਾ ਦਿੰਦੇ ਇੱਕ ਫੈਮਿਲੀ ਨਾਲ ਗੱਲ ਕਰਨ ਵਾਸਤੇ, ਆਪਣੇ ਲੋਇਰ ਨਾਲ ਜਾਂ ਕਾਉਂਸਲਰ ਨਾਲ ਜਾਂ ਵਕੀਲ ਨਾਲ, ਕਿਸੇ ਨਾਲ ਵੀ ਗੱਲ ਕਰਦੇ ਆ, ਉਹ ਫੋਨ ਵੀ ਨਹੀਂ ਦਿੰਦੇ ਗੱਲ ਕਰਨ ਵਾਸਤੇ ਵੀ ਇਹ ਕਦੇ ਆਪਦਾ ਕੇਸ ਨਾ ਲਾ ਲੈਣ। ਅੱਗੋਂ ਗਾੜੀਓਂ ਬਹੁਤ ਗਲਤ ਬੋਲਦੇ ਆ।
ਬਾਈ ਇਹ ਤਾਂ ਚਲੋ ਆਪਾਂ ਤੁਸੀਂ ਉੱਥੇ ਟੈਂਟ 'ਚ ਪਹੁੰਚ ਗਏ ਹੈ ਨਾ, ਅਤੇ ਉੱਥੇ ਉਸ ਤੋਂ ਬਾਅਦ ਕੀ ਪ੍ਰੋਸੀਜਰ ਹੁੰਦਾ ਵੀ ਕਿਵੇਂ ਬੰਦਾ ਅੱਗੇ ਉਹਨਾਂ ਦੇ ਨਾਲ ਕੇਸ ਪਾਉਂਦਾ, ਆਪਦਾ ਕੇਸ ਪਊਗਾ ਜਾਂ ਨਹੀਂ ਪਊਗਾ, ਇਹ ਕਿਵੇਂ ਪਤਾ ਲੱਗਦਾ?
ਜਿੱਦਾਂ ਵੀਰੇ ਆਪਾਂ ਗਏ ਹਾਂ, ਕੈਂਪ 'ਚ ਚੱਲ ਗਏ ਹਾਂ, ਨਿਊਯਾਰਕ ਦੇ ਵਿੱਚ ਚੱਲ ਗਏ ਆਪਾਂ, ਕੈਂਪ 'ਚ ਪੁੱਜ ਗਏ ਜੀ। ਉਹ ਤੋਂ ਬਾਅਦ ਉੱਥੇ ਪਤਾ ਲੱਗਦਾ ਵਾ, ਉਹ ਆਪ ਕਹਿੰਦੇ ਆ ਜੀ ਆਪਦੇ ਵਕੀਲ ਨੂੰ ਫੋਨ ਕਰ ਲਓ ਜਾਂ ਆਪਦੇ ਜਿਹੜਾ ਗਰੰਟਡ ਹੈ ਅਗਾੜੀ ਉਹਨੂੰ ਫੋਨ ਕਰੋ, ਉਹ ਵਕੀਲ ਕਰੇ ਤੁਹਾਡਾ ਕੇਸ ਲਵਾ ਵੀ ਜੱਜ ਕਰੇ ਉੱਥੇ, ਵਕੀਲ ਕਰੇ, ਉਹ ਕੇਸ ਲੜੇ ਤੁਹਾਡਾ। ਆਪਣੇ ਬਿਆਨ ਵੀ ਹੁੰਦੇ ਉੱਥੇ ਵੀ ਤੁਸੀਂ ਕਾਹਦੇ ਵਾਸਤੇ ਆਏ ਹੋ, ਠੀਕ ਹੈ।
ਅੱਛਾ, ਕਾਹਦੇ ਵਾਸਤੇ? ਅੱਛਾ, ਇੱਕ ਉਹ ਅਸਾਈਲਮਾਂ ਦਾ ਵੀ ਸੱਚ ਹੈਗਾ ਗਾ, ਜਿਵੇਂ ਕੋਈ ਸਿਮਰਨਜੀਤ ਮਾਨ ਦੀਆਂ ਅਸਾਈਲਮਾਂ ਲਈ ਜਾਂਦਾ, ਠੀਕ ਹੈ, ਕੋਈ ਵੱਖੋ ਵੱਖਰੇ ਆਪਦੇ ਹੋਰ ਇਹ ਕਹੀ ਜਾਂਦਾ ਕਿ ਮੈਨੂੰ ਤਾਂ ਉੱਧਰ ਖਤਰਾ ਹੈ ਜੀ, ਇਹ ਵੀ ਸੀਨ ਹੈ?
ਹਾਂਜੀ ਵੀਰੇ, ਉਹਨੇ ਅਸਾਈਲਮ ਇਸੇ ਚੱਕਰ 'ਚ ਹੀ ਬੰਦ ਕਰਤੀ ਹੈ ਜੀ। ਬਹੁਤੇ ਜਿਹੜੇ ਪਹਿਲੇ ਆਧਾਰ ਇਸੇ ਆਧਾਰ 'ਤੇ ਗਏ ਆ ਜੀ।
ਚਿੱਠੀਆਂ ਚੱਲਦੀਆਂ ਕਹਿੰਦੇ ਹੈ।
ਹਾਂਜੀ, ਕਈ ਆਪਦਾ ਪੂਰਾ ਚਿੱਠਾ ਲੈ ਕੇ ਆਉਂਦੇ ਆ ਜੀ। ਅਸੀਂ ਸਾਨੂੰ
ਕੀ ਲਿਖਿਆ ਹੁੰਦਾ ਉਹਨਾਂ 'ਚ?
ਤੁਸੀਂ ਪੜ੍ਹਿਆ ਕਿਸੇ ਦਾ?
ਜਿੱਦਾਂ ਵੀਰੇ ਪੜ੍ਹਿਆ ਨਹੀਂ, ਮੈਂ ਸੁਣਿਆ ਹੀ ਆ, ਜਿੱਦਾਂ ਵੀ ਸਿਮਰਨਜੀਤ ਮਾਨ ਵੀ ਅਸੀਂ ਉਹਦੀ ਜੁਆਇਨਿੰਗ ਕੀਤੀ ਸੀ, ਇੰਨੇ ਚਿਰ ਹੋ ਗਿਆ ਸਾਨੂੰ ਖਤਰਾ ਉੱਥੇ, ਜਾਂ ਇੱਦਾਂ ਹੋ ਗਿਆ ਸਾਨੂੰ, ਸਾਡੇ 'ਤੇ ਹਮਲਾ ਹੋ ਗਿਆ, ਜਾਂ ਐਂ ਕੀਤਾ ਉਹ ਕੀਤਾ, ਇੱਦਾਂ ਉੱਥੇ।
ਤੇ ਉਹ ਦਿਖਾਉਂਦੇ ਕੀ ਨੇ ਕਿ ਕੌਣ ਹਮਲਾ ਕਰਦਾ ਸਾਡੇ ਤੇ?
ਹਾਂਜੀ, ਦੂਸਰੇ ਜਿੱਦਾਂ ਪਾਰਟੀਆਂ ਕਰਦੀਆਂ ਜੀ, ਐਂ ਵਿਖਾ ਦਿੰਦੇ ਆ ਜੀ ਉੱਥੇ।
ਅੱਛਾ, ਆਪਾਂ ਉਹ ਗੱਲ ਤੇ ਆਈ ਸੀ ਵੀ ਤੁਹਾਨੂੰ ਪਤਾ ਕਿਵੇਂ ਲੱਗਿਆ ਹਨਾ, ਜਦੋਂ ਤੁਸੀਂ ਉੱਥੇ ਜਹਾਜ਼ 'ਚ ਬੈਠਣਾ ਸੀ, ਤੁਹਾਨੂੰ ਪਹਿਲਾਂ ਪਤਾ ਲੱਗ ਗਿਆ ਸੀ ਕਿ ਤੁਸੀਂ ਜਾਣਾ ਅੱਜ?
ਨਹੀਂ ਵੀਰੇ, ਜਿੱਦਾਂ ਮੈਨੂੰ 13 ਫਰਵਰੀ ਨੂੰ ਉਹਨਾਂ ਨੇ ਸਾਨੂੰ ਕੱਢਿਆ ਉੱਥੋਂ। ਪਹਿਲਾਂ ਇੱਕ 7 ਫਰਵਰੀ ਨੂੰ ਆਇਆ ਜਹਾਜ਼ ਅਤੇ ਇੱਕ ਕੱਢਿਆ ਇਹਨਾਂ ਨੇ 10 ਫਰਵਰੀ ਨੂੰ। 10 ਵਾਲੇ ਨੂੰ ਇਹਨਾਂ ਨੇ ਕਿਹਾ, ਦੋ ਵਾਰੀ ਖੜਿਆ ਏਅਰਪੋਰਟ 'ਤੇ, ਦੋਵੇਂ ਵਾਰੀ ਵਾਪਸ ਲੈ ਕੇ ਆਏ ਨੇ ਕੈਂਪ 'ਚ ਵੀ ਫਲੈਟ ਕੈਂਸਲ ਹੋ ਗਈ। ਫਿਰ ਇਹਨਾਂ ਨੇ 13 ਫਰਵਰੀ ਨੂੰ ਫਿਰ ਉੱਦਣ ਇਹ ਜਿੱਦਣ 10 ਨੂੰ ਕੱਢਿਆ ਉੱਦਣ 80 ਮੁੰਡੇ ਸੀਗੇ, ਜਿੱਦਣ 13 ਨੂੰ ਕੱਢਿਆ ਉੱਦਣ 118 ਮੁੰਡੇ ਸੀਗੇ। ਉੱਦਣ ਫਿਰ ਇਹਨਾਂ ਨੇ ਬੇੜੀਆਂ ਲਾਈਆਂ ਸਾਡੇ ਹੱਥ ਕੜੀਆਂ ਲਾਈਆਂ, ਪੈਰਾਂ ਦੇ ਹੱਥਾਂ ਦੇ ਸੰਗਲ ਬੱਧੇ ਨੇ ਇਹਨਾਂ ਨੇ, ਵੀ ਨਾ ਕੋਈ ਹੱਥ ਇਹ ਐਂ ਖੋਲ੍ਹ ਸਕਣ, ਨਾ ਕੁਝ ਕਰ ਸਕਣ ਹਿਲਾਉਣ।
ਫੀਤੇ ਵੀ ਕੱਢ ਦਿੰਦੇ ਨੇ ਹਨਾ?
ਹਾਂਜੀ, ਫੀਤੇ ਵੀ ਕੱਢੇ ਸੀਗੇ ਜੀ ਇਹਨਾਂ ਨੇ, ਪਰਨੇ ਕੱਢ ਕੇ ਕਈਆਂ ਸਰਦਾਰਾਂ ਦੇ ਡਸਟਬਿਨ 'ਚ ਸੁੱਟੇ ਸੀਗੇ।
ਅੱਛਾ, ਪਰਨੇ ਕੱਢ ਕੱਢ ਕੇ ਡਸਟਬਿਨ ਸੁੱਟਤੇ, ਕਿਉਂਕਿ ਅਸੀਂ ਦੇਖਿਆ ਜੂੜੇ 'ਚ ਹੀ ਆਏ ਨੇ, ਮਤਲਬ ਬਹੁਤ ਸਾਰੇ ਹਨਾ ਕੇਸ ਆਈ ਖੁੱਲ੍ਹੇ ਪਏ ਨੇ ਕਈਆਂ ਦੇ।
ਜਿੱਦਾਂ ਕਈ ਕੋਈ ਚੰਗਾ ਅਫਸਰ ਏ, ਉਹ ਖੁਲਵਾ ਕੇ ਉਹ ਬੈਗ ਦੇ ਵਿੱਚ ਪਵਾ ਦਿੰਦਾ। ਕਈ ਅਫਸਰ ਜਿਹੜੇ ਸੀਗੇ ਲਵਾ ਕੇ ਡਸਟਬਿਨ ਸੁਟਾ ਦਿੰਦੇ ਸੀਗੇ।
ਤੁਹਾਡੇ ਸਾਹਮਣੇ ਸੁੱਟੀਆਂ ਸੀ?
ਹਾਂਜੀ, ਸੁੱਟੀਆਂ ਜੀ, ਸਾਡੇ ਸਾਹਮਣੇ ਸੁੱਟੀਆਂ।
ਤੇ ਉਹ ਮੰਨ ਲਓ ਸਾਹਮਣੇ ਕੁਝ ਬੋਲਦਾ ਸੀ ਬੰਦਾ?
ਜੇ ਜਿਹਦਾ ਪਰਨਾ ਸੁੱਟਦੇ ਸੀਗੇ ਬਾਈ, ਉੱਥੇ ਕੋਈ ਨਹੀਂ ਬੋਲ ਸਕਦਾ। ਉੱਥੇ ਆਪਣਾ ਰਾਜ ਥੋੜ੍ਹੀ, ਪੰਜਾਬ 'ਚ ਥੋੜ੍ਹੀ ਬੈਠੇ ਆ, ਅਗਲਿਆਂ ਦਾ ਰਾਜ ਆ, ਅਗਲੇ ਚੁੱਕ ਕੇ ਕੁਝ ਵੀ ਕਰ ਸਕਦੇ ਆ ਜੀ।
ਪਰ ਇਹ ਵੀ ਬਹੁਤ ਮੰਨ ਲਓ ਆਪਦੇ ਆਪ 'ਚ ਜਦੋਂ ਇੱਥੇ ਏਅਰਪੋਰਟ 'ਤੇ ਲੈਂਡ ਹੋਏ ਸੀ, ਦੇਖਿਆ ਜੂੜਿਆਂ 'ਚ ਹੀ ਆਏ ਨੇ, ਕੇਸ ਖੁੱਲ੍ਹੇ ਨੇ।
ਉੱਥੇ ਵੀਰੇ ਕੈਂਪ 'ਚ ਵੀ ਇੱਦਾਂ ਰਹਿੰਦੇ ਨੇ ਉੱਥੇ, ਆਪਾਂ ਨੂੰ ਕੋਈ ਸਿੰਘ ਸਿੰਘ ਦੇ ਨਾਂ, ਏਲੀਅਨ ਤੋਂ ਨਾਂ ਤੋਂ ਬੁਲਾਉਂਦੇ ਸਾਨੂੰ।
ਅੱਛਾ, ਏਲੀਅਨ।
ਹਾਂ ਵੀ ਇਹ
ਦੇਖੋ, ਆਪਾਂ ਏਲੀਅਨ ਕਿਹਨੂੰ ਕਹਿੰਦੇ? ਏਲੀਅਨ ਆਪਾਂ ਉਹਨਾਂ ਨੂੰ ਕਹਿੰਦੇ ਆ ਜਿਹੜੇ ਅਸੀਂ ਦੇਖੇ ਹੀ ਨਹੀਂ ਗੇ, ਆਪਾਂ ਕਹਾਣੀਆਂ 'ਚ ਸੁਣਿਆ, ਫਿਲਮਾਂ 'ਚ ਸੁਣਿਆ, UFO ਆਉਂਦਾ, ਉਹ 'ਚ ਏਲੀਅਨ ਹੋਣਗੇ। ਅੱਛਾ, ਉਵੇਂ ਤੁਹਾਨੂੰ ਨਾਂ ਦੇ ਜਾਂਦੇ ਏਲੀਅਨ ਦਾ?
ਹਾਂ, ਏਲੀਅਨ ਦਾ ਨਾਂ ਦੇ ਦਿੰਦੇ ਆ ਵੀ ਉਹ ਤਾਂ ਸਿੰਘ ਬਾਅਦ ਚੋਂ ਬੁਲਾਉਂਦੇ ਨੇ, ਜਦੋਂ ਕੇਸ ਬਰਾਬਰ ਹੋ ਗਿਆ ਵੀ ਲੈ ਪਾਸ ਹੋ ਗਿਆ ਕੇਸ, ਬੌਂਡ ਪੈ ਗਿਆ, ਫੇਰ ਸਿੰਘ ਦੇ ਨਾਂ ਤੋਂ ਬੁਲਾਉਂਦੇ, ਨਹੀਂ ਤਾਂ ਏਲੀਅਨ ਦੇ ਨਾਂ ਤੋਂ ਜਾਣਦੇ ਸਾਨੂੰ ਉੱਥੇ।
ਇੱਕ ਇਹ ਵੀ ਕਲੀਅਰ ਕਰ ਦਿਓ, ਬਹੁਤ ਸਾਰੇ ਲੋਕ ਨਾ ਹੁਣ ਇਹ ਵੀ ਕਮੈਂਟ ਕਰ ਦੇਣਗੇ ਕਿ ਭਾਈ ਉਹ ਤਾਂ ਤਾਂ ਦਸਤਾਰਾਂ ਲਹਾਉਂਦੇ ਆ, ਪਰਨੇ ਲਹਾਉਂਦੇ ਆ ਕਿ ਕੋਈ ਬੰਦਾ ਉੱਥੇ ਸੁਸਾਈਡ ਨਾ ਕਰ ਲੇ। ਕੀ ਇਹ ਤਰਕ ਹੈਗਾ?
ਨਹੀਂ ਵੀਰੇ, ਸੁਸਾਈਡ ਕਰਨਾ ਹੋਵੇ ਤੇ ਉੱਥੇ ਦਿੰਦੇ ਫੋਇਲ ਪੇਪਰ ਦਿੰਦੇ ਸੌਣ ਵਾਸਤੇ, ਠੀਕ ਹੈ, ਉਹਦੇ ਨਾਲ ਵੀ ਫਾਹਾ ਲੈ ਸਕਦੇ ਆ, ਆਪਦੇ ਕੱਪੜੇ ਪਾਏ ਨੇ ਗਲ ਨਾਲ, ਉਹ ਵੀ ਫਾਹਾ, ਉਹਨਾਂ ਵੀ ਫਾਹਾ ਲੈ ਸਕਦੇ ਆ, ਠੀਕ ਹੈ। ਇਹ ਨਹੀਂ ਜ਼ਰੂਰੀ, ਉਹ ਇਹ ਚੀਜ਼ ਨਹੀਂ ਜ਼ਰੂਰੀ ਸਮਝਦੇ ਵੀ ਇਹ ਸਰਦਾਰ ਹੈ ਕਿ ਕੀ ਇਹਦਾ ਕੇਸ ਨੇ ਕੁਛ ਵੀ, ਉਹ ਨਹੀਂ ਸਮਝਦੇ ਇਹ ਚੀਜ਼ ਨੂੰ।
ਉਹ ਤੁਹਾਡੀ ਆਇਡੈਂਟੀਟੀ ਨੂੰ ਖਤਮ ਕਰਦੇ ਆ ਉੱਥੇ ਵੀ ਤੁਸੀਂ ਇੱਥੇ ਸਾਡੇ ਲਈ ਕੁਛ ਨਹੀਂ।
ਨਹੀਂ ਜੀ, ਉਹ ਇਹ ਚੀਜ਼ ਨੂੰ ਕੁਝ ਨਹੀਂ ਸਮਝਦੇ, ਜ਼ੀਰੋ ਉੱਥੇ ਬੰਦਾ, ਕੋਈ ਸਰਦਾਰ ਨਹੀਂ, ਕੁਝ ਨਹੀਂ ਭਾਜੀ, ਹਿੰਦੂ ਮੁਸਲਿਮ ਸਿੱਖ ਸਾਰੇ ਇੱਕ ਬਰਾਬਰ।
ਤੁਸੀਂ ਆਪਸ 'ਚ ਕੀ ਗੱਲਾਂ ਕਰਦੇ ਆਏ ਫਿਰ ਜਦੋਂ ਉੱਥੇ ਬੈਠੇ, ਆਪਸ 'ਚ ਬੋਲਣ ਬੋਲਣ ਦੇ ਦਿੰਦੇ ਸੀ, ਕੋਈ ਕੁਛ ਕਹਿੰਦਾ ਨਹੀਂ ਸੀ ਐਂ?
ਜਿੱਦਾਂ ਭਾਜੀ ਆਪਾਂ ਉੱਥੇ ਆਏ, ਪਲੇਨ ਦੇ ਵਿੱਚ ਆਏ ਹਾਂ, ਇਹ ਹੈਗੀ ਸੀ ਏਅਰ ਫੋਰਸ ਆਈ ਸੀ ਸਾਨੂੰ ਨਾਲ ਸਾਡੇ, ਅਤੇ ਅਸੀਂ ਹੱਥ ਕੜੀਆਂ ਲਾਈਆਂ ਸਭ ਕੁਝ। ਜੇ ਬੋਲਦੇ ਸੀਗੇ ਸਾਨੂੰ ਗਾੜੀਓਂ ਧਮਕੀ ਦਿੰਦੇ ਸੀਗੇ, ਜੇ ਬੋਲੋਗੇ ਤੁਹਾਨੂੰ ਇੱਕ ਬਕਸੇ ਦੇ ਵਿੱਚ ਬੰਦ ਕਰ ਦਿਆਂਗੇ 4 ਘੰਟੇ ਵਾਸਤੇ।
ਅੱਛਾ, ਇਹ ਕਹਿੰਦੇ ਸੀ ਜਹਾਜ਼ 'ਚ ਬੋਲਣ ਵੀ ਨਹੀਂ ਦਿੱਤਾ।
ਬੋਲਦੇ ਸੀਗੇ, ਫਿਰ ਜਦੋਂ ਨਹੀਂ ਸੀ ਉਹ ਹਟਦੇ, ਫਿਰ ਹੁਣ ਬੰਦੇ ਨੇ ਗੂੰਗਾ ਥੋੜ੍ਹੀ ਉੱਥੇ ਹੋ ਜਾਣਾ। ਬੰਦੇ ਦਾ ਬੋਲਣ ਨੂੰ ਤਾਂ ਜੀਅ ਕਰਦਾ, ਕੋਈ ਨਾ ਕੋਈ ਗੱਲ ਕਰਨ ਨੂੰ ਜੀਅ ਕਰਦਾ, ਬੰਦਾ ਬੋਲੂਗਾ ਹੀ ਫਿਰ।
ਕਿੰਨੇ ਘੰਟੇ, ਕਿੰਨੇ ਆਪਣਾ ਦਿਨ ਲੱਗ ਗਏ ਤੁਹਾਨੂੰ ਜਹਾਜ਼ 'ਚ? ਕਿਉਂਕਿ ਇਹ ਜਹਾਜ਼ ਕਹਿੰਦੇ ਫਿਊਲ ਵੀ ਬਹੁਤ ਥਾਂ ਤੋਂ ਭਰਾਉਂਦਾ ਹੈਗਾ, ਬਹੁਤ ਵਾਰ ਭਰਵਾਉਂਦਾ।
ਭਾਜੀ, ਇਹਨਾਂ ਨੇ ਦੋ ਥਾਵਾਂ ਤੋਂ ਫਲੂ ਆਪਣਾ ਤੇਲ ਪਵਾਇਆ ਇਹਨਾਂ ਨੇ ਅਤੇ 13 ਤਰੀਕ ਨੂੰ ਤੁਰੇ ਅਤੇ 16 ਨੂੰ ਆ ਪੁੱਜੇ ਆ ਜੀ ਆਪਾਂ।
ਰਸਤੇ 'ਚ ਖਾਣ ਪੀਣ ਸੀਗਾ ਕੁਛ ਦਿੱਤਾ ਸੀ ਤਿੰਨ ਤਿੰਨ ਦਿਨਾਂ 'ਚ?
ਤਿੰਨਾਂ ਦਿਨਾਂ 'ਚ ਭਾਜੀ ਇੱਕੋ ਹੀ ਆਈਟਮ ਦੇਈ ਜਾਂਦੇ ਸੀਗੇ। ਮੰਨ ਲਓ ਆਪਾਂ ਨੂੰ ਇੱਥੇ ਕੋਈ ਸਾਗ ਖਵਾਈ ਜਾਵੇ, ਆਪਾਂ ਕਹੀ ਜਾਵਾਂਗੇ ਵੀ ਇਹ ਧੁੰਨੀ ਹਰੀ ਕਰ ਦੇਣੀ। ਉੱਥੇ ਸਮੋਸੇ ਆਉਂਦੇ ਸੀ, ਉਹਦੇ ਵਿੱਚ ਨਮਕੀਨ ਭਰਿਆ ਹੁੰਦਾ ਸੀਗਾ। ਹਾਂਜੀ, ਉਹ ਦੇਈ ਜਾਂਦੇ ਸੀ, ਪਾਣੀ ਦੇਈ ਜਾਂਦੇ ਸੀਗੇ, ਕੋਈ ਹੋਰ ਚੀਜ਼ ਨਹੀਂ ਦਿੰਦੇ ਖਾਣ ਨੂੰ। ਸਾਨੂੰ ਇੱਥੇ ਅੰਮ੍ਰਿਤਸਰ ਇਹ ਦਿੱਤੀ ਇਹਨਾਂ ਨੇ ਰੋਟੀ ਖਾਣ ਨੂੰ ਵਧੀਆ।
ਅਤੇ ਤੁਹਾਡੇ ਨਾਲ ਹੋਰ ਗੁਜਰਾਤੀ, ਹਰਿਆਣਵੀ ਉਹ ਵੀ ਆਏ ਨੇ ਸਾਰੇ?
ਹਾਂਜੀ ਵੀਰੇ, ਗੁਜਰਾਤੀ ਇੱਕ ਫੈਮਿਲੀ ਸੀ, ਇਹ ਇੱਕ ਪੰਜਾਬੀ ਫੈਮਿਲੀ ਸੀ ਵੀ ਸਾਡੇ ਨਾਲ ਸੀਗੀ। ਹਾਂਜੀ।
ਤੁਹਾਡੇ ਪਿਤਾ ਹੈਗੇ ਨੇ?
ਨਹੀਂ ਜੀ, ਉਹਨਾਂ ਦੀ ਡੈਥ ਹੋਈ ਨੂੰ 13 ਸਾਲ ਹੋ ਗਏ ਜੀ। ਹਾਂਜੀ।
ਹੁਣ ਕੀ ਸੋਚਿਆ ਤੁਸੀਂ? ਕਿਉਂਕਿ ਚਲੋ ਅਸੀਂ ਤਾਂ ਹੌਸਲਾ ਵਧਾ ਸਕਦੇ ਹਾਂ ਤੁਹਾਡਾ, ਹੈ ਨਾ, ਤੁਹਾਡੀ ਕਹਾਣੀ ਅਸੀਂ ਰੱਖੀ ਹੈ ਲੋਕਾਂ ਮੂਹਰੇ। NRI ਭਰਾ ਬਹੁਤ ਨੇ ਇੱਥੇ, ਮਦਦ ਕਰ ਦਿੰਦੇ ਨੇ। ਚਲੋ ਲੋਕ ਦੇਖਣਗੇ, ਮੋਟੀਵੇਟ ਦੇਖੋ ਇਹ ਤਾਂ ਤੁਸੀਂ ਆਪ ਹੀ ਹੋਣਾ ਹੈਗਾ, ਹੈ ਨਾ। ਅਤੇ ਬਹੁਤ ਸਾਰੇ ਅਸੀਂ ਲੋਕਾਂ ਨੂੰ ਵਾਰ ਵਾਰ ਇੱਕੋ ਗੱਲ ਕਹਿੰਦੇ ਕਿ ਟੌਂਟਬਾਜ਼ੀ ਨਾ ਕਰੀ ਜਾਵੇ, ਕਿਉਂਕਿ ਜਿਹੜਾ ਆ ਗਿਆ ਲੋਕ ਕਈ ਵਾਰ ਕਹਿ ਵੀ ਦਿੰਦੇ, ਤੁਹਾਨੂੰ ਪਤਾ। ਪਰ ਹੁਣ ਕੀ ਸੋਚਿਆ ਹੈਗਾ ਫਿਰ?
ਭਾਈ, ਲੋਕਾਂ ਨੂੰ ਤਾਂ ਲੱਗਦਾ ਮਜ਼ਾਕ ਵੀ ਇਹ ਮਜ਼ਾਕ ਏ। ਜਦੋਂ ਕਿਸੇ ਦੇ ਨਾਲ ਬੀਤਦੀ ਹੈ ਨਾ, ਪਤਾ ਉਹਨੂੰ ਲੱਗਦਾ ਜਿਹਦਾ ਸਭ ਕੁਝ ਵੇਚ ਵੱਟ ਕੇ ਜਾਂਦਾ ਵਾ, ਸਭ ਕੁਝ ਸੱਤਿਆਨਾਸ਼ ਹੋ ਜਾਂਦਾ, ਉਹਨੂੰ ਪਤਾ ਹੁੰਦਾ ਵੀ ਕੀ ਬੀਤਦੀ। ਸਾਰੇ ਸੁਪਨੇ ਲੈ ਕੇ ਜਾਂਦੇ ਆ ਆਪਦੇ।
ਪੈਸੇ ਦਾ ਕਿਵੇਂ ਕਰਿਆ ਬਾਈ? ਕਿਉਂਕਿ 90 ਲੱਖ ਰੁਪਇਆ ਮਤਲਬ ਬਹੁਤ ਨੇ, ਬਹੁਤ ਜ਼ਿਆਦਾ ਹੁੰਦਾ ਸੀ, ਦੇਖੋ ਕਰੋੜ ਹੀ ਹੋ ਗਿਆ ਇੱਕ ਹਿਸਾਬ ਦਾ। ਕਿਵੇਂ ਕੀਤਾ ਫਿਰ ਅਰੇਂਜ?
ਬਾਈ, ਦੋਵਾਂ ਘਰਾਂ ਨੇ ਆਪਦੀ ਜ਼ਮੀਨ ਵੇਚੀ ਹੈ ਜੀ ਘਰੋਂ ਤੇ। ਹਾਂਜੀ, ਘਰੋਂ ਤੇ ਇਹ 45 45 ਲੱਖ ਰੁਪਇਆ ਤੇ ਨਿਕਲਦਾ ਨਹੀਂ ਜੀ ਕਿਸੇ ਦੇ ਘਰੋਂ ਵੀ। ਠੀਕ ਹੈ ਨਾ? ਹੁਣ ਜ਼ਮੀਨ ਰਹੀ ਹੈ ਨਾ, ਉੱਥੇ ਰਹੇ ਆ ਜੀ, ਨਾ ਘਰ ਦੇ ਨਾ ਘਾਟ ਦੇ, ਉਹੀ ਗੱਲ ਹੋ ਗਈ ਹੈ ਜੀ।
ਕਿਸ ਤੋਂ ਵਿਆਜੂ ਰੁਪਇਆ ਵੀ ਫੜਿਆ ਸੀ?
ਨਹੀਂ ਬਾਈ, 2 ਕਿੱਲੇ ਜ਼ਮੀਨ ਸੀ, ਦੋਵੇਂ ਦੀ ਦੋਵੇਂ ਵਿਕ ਗਈ। ਹਾਂਜੀ।
ਛੋਟੇ ਨੇ ਵੀ ਵੇਚਤੀ, ਤੁਸੀਂ ਵੀ?
ਹਾਂਜੀ, ਦੋਵਾਂ ਘਰਾਂ ਨੇ ਵੇਚੀ ਹੈ ਜੀ। ਹਾਂਜੀ।
ਤਾਂ ਦੋਸਤੋ, ਸਾਡਾ ਇਹੀ ਮਕਸਦ ਹੈ ਕਿ ਇਹਨਾਂ ਦੀ ਹੁਣ ਜਿਹੜੀ ਹੈ ਮਦਦ ਹੋ ਸਕੇ, ਕਿਉਂਕਿ ਦੇਖੋ 90 ਲੱਖ ਰੁਪਇਆ, ਦੋ ਦੋ ਕਿੱਲੇ ਜ਼ਮੀਨ ਸੀ ਅਤੇ ਉਹ ਵੀ ਵੇਚਤੀ। ਨਾ ਤਾਂ ਹੁਣ ਉਹ ਜ਼ਮੀਨ ਆਉਣੀ ਆ ਹੱਥ 'ਚ, ਨਾ ਪੈਸਾ ਆਉਣਾ, ਪੈਸਾ ਡੁੱਬ ਗਿਆ ਅਤੇ ਦੂਜੇ ਪਾਸੇ ਆਪ ਵੀ ਡਿਪੋਰਟ ਹੋ ਕੇ ਆ ਗਏ। ਤਾਂ ਜੋ ਜੋ ਦੇਖ ਰਿਹਾ ਹੈਗਾ ਇਹ Interview, ਤਾਂ ਜਿੰਨੀ ਕੁ ਮਦਦ ਹੋ ਸਕਦੀ ਹੈ ਜ਼ਰੂਰ ਇਹਨਾਂ ਦੀ ਕਰੋ, ਕਿਉਂਕਿ ਬਹੁਤ ਸਾਰੇ ਲੋਕ ਆ ਸਾਡੇ NRI ਭਰਾ ਹੈਗੇ ਨੇ, ਬਹੁਤ ਸਾਰੇ ਹੋਰ ਵੀ ਹੁੰਦੇ ਨੇ, ਮਦਦ ਕਰ ਦਿੰਦੇ ਨੇ। ਤਾਂ ਬਾਈ ਦੀ ਤੁਸੀਂ ਕਹਾਣੀ ਸੁਣਿਆ, ਦੇਖੋ ਫਾਦਰ ਹੈ ਨਹੀਂ ਬਾਈ ਦੇ ਅਤੇ ਇਕੱਲੇ ਹੈਗੇ ਨੇ। ਸਿਸਟਰ ਵੀ ਹੈ ਬਾਈ ਤੁਹਾਡੇ?
ਦੋ ਸਿਸਟਰਾਂ ਜੀ।
ਮੈਰਿਡ ਨੇ?
ਹਾਂਜੀ ਵੀਰੇ।
ਹਾਂਜੀ, ਦੋਨੋਂ ਜੀ।
ਉਹਨਾਂ ਦਾ ਕੀ ਰਿਐਕਸ਼ਨ ਸੀ ਪਰਿਵਾਰ ਦਾ ਜਦੋਂ ਤੁਸੀਂ ਘਰੇ ਆਏ? ਪਰਿਵਾਰ ਨੂੰ ਪਤਾ ਲੱਗ ਗਿਆ ਸੀ ਪਹਿਲਾਂ?
ਵੀਰੇ, ਉਹਨਾਂ ਨੂੰ ਸਾਡੇ ਤੋਂ ਪਹਿਲਾਂ ਪਤਾ ਸੀਗਾ ਜੀ, ਉਹਨਾਂ ਲਿਸਟਾਂ ਆ ਗਈਆਂ ਸੀ ਇੱਥੇ ਕੁੰਜਰ ਆਪਣੇ ਕੁੰਜਰ ਕਲਾਂ ਥਾਣਾ ਸਾਨੂੰ ਪੈਂਦਾ, ਉਹ ਥਾਣੇ 'ਚ ਲਿਸਟਾਂ ਆ ਗਈਆਂ ਸੀ, ਬਾਅਦ 'ਚੋਂ ਸਕੂਲੇ ਆਈਆਂ, ਬਾਅਦ 'ਚੋਂ ਮੇਰੇ ਤਾਏ ਕੋਲ ਪਹੁੰਚੀਆਂ ਲਿਸਟਾਂ ਜੀ। ਸਾਡੇ ਤੋਂ ਪਹਿਲਾਂ ਪੁੱਜ ਗਏ, ਇਹਨਾਂ ਨੂੰ ਪਤਾ ਲੱਗ ਗਿਆ ਜੀ।
ਤਾਂ ਹਰਜੀਤ ਸਿੰਘ ਦੇ ਮਾਤਾ ਵੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਜੀ ਮਤਲਬ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਤੁਹਾਡਾ ਬੇਟਾ ਆ ਰਿਹਾ ਹੈਗਾ, ਇਹਦਾ ਲਿਸਟ 'ਚ ਨਾਂ ਆ ਗਿਆ?
ਸਾਨੂੰ ਕੱਲ੍ਹ ਨਾ ਮੋਰਨਿੰਗ ਟਾਈਮ 7 ਵਜੇ ਜਦੋਂ ਅਸੀਂ ਸੁੱਤੇ ਉੱਠੇ ਆ ਨਾ, ਤੇ ਉਦੋਂ ਬੇਟੀ ਮੇਰੀ ਨੇ ਕਿਹਾ ਵੀ ਮੰਮਾ ਚਾਚੀ ਜੀ ਘਰੇ ਜਾਓ ਜਰਾ ਕੁ। ਮੈਂ ਕਿਹਾ ਕੀ ਗੱਲ ਹੋਈ? ਕਹਿੰਦੇ ਜਾਓ ਤੁਸੀਂ। ਤੇ ਮੈਂ ਜਦੋਂ ਉਹਨਾਂ ਦੇ ਘਰੇ ਗਈ ਹਾਂ ਤੇ ਉਹ ਰੋਣ ਡੇ ਸੀ ਬੈਠੇ। ਮੈਂ ਪੁੱਛਿਆ ਉਹਨਾਂ ਨੂੰ, ਕਹਿੰਦੇ ਕਿ ਬੱਚਿਆਂ ਦੀ ਲਿਸਟ 'ਚ ਨਾਂ ਆ ਗਿਆ। ਮੈਂ ਕਿਹਾ ਉਹ ਕਿਵੇਂ? ਤੇ ਸਾਡੇ ਸਾਹਮਣੇ ਗੌਰਮੈਂਟ ਸਰਕਾਰੀ ਸਕੂਲ ਹੈ ਨਾ, ਉੱਥੇ ਲਿਸਟ ਆਈ ਸੀਗੀ। ਉਹਨਾਂ ਨੇ ਵੱਡੇ ਭਾਜੀ ਨੂੰ, ਸਾਡੇ ਜੇਠ ਨੂੰ ਸੈਂਡ ਕੀਤੀ ਤੇ ਉਹਨਾਂ ਨੇ ਅੱਗੋਂ ਜਦੋਂ ਨਾਮ ਦੇਖੇ ਤੇ ਉਹ ਸਾਡੇ ਆਪਣੇ ਬੱਚਿਆਂ ਦੇ ਸੀਗੇ।
ਉਦੋਂ ਤਾਂ ਫਿਰ ਮਤਲਬ ਬਹੁਤ ਧੱਕਾ ਲੱਗਿਆ ਹੋਣਾ, ਕਿਉਂਕਿ 45-40 ਲੱਖ ਰੁਪਇਆ ਤੁਸੀਂ ਲਾਇਆ, 40-45 ਲੱਖ ਤੁਹਾਡੇ ਮਤਲਬ ਜਠਾਣੀ ਕਿ ਦਰਾਣੀ ਉਹਨਾਂ ਦੇ ਬੇਟੇ ਨੇ ਲਾਇਆ।
ਬਹੁਤ ਧੱਕਾ ਲੱਗਾ, 3-4 ਘੰਟੇ ਤੇ ਅਸੀਂ ਰੋਂਦੀਆਂ ਹੀ ਰਹੀਆਂ ਵੀ ਕੀ ਬਣੂਗਾ, ਬੱਚੇ ਘਰੇ ਆ ਗਏ, ਇੰਨੇ ਪੈਸੇ, ਜ਼ਮੀਨ ਵੀ ਵੇਚ ਦਿੱਤੀ ਆ, 2 ਕਿੱਲੇ ਤੇ ਮੈਂ ਵੇਚ ਦਿੱਤੀ ਤੇ ਕਿੱਲਾ ਇੱਕ ਮੇਰੀ ਦਰਾਣੀ ਨੇ ਵੇਚਿਆ, ਇੱਕ ਗਹਿਣੇ ਪਾਇਆ 14 ਲੱਖ 'ਚ, ਗੱਡੀ ਵੇਚੀ, 6.5 ਮਰਲੇ ਪਲਾਟ ਵੇਚਿਆ ਤੇ ਉਵੇਂ ਵੀ ਮਤਲਬ ਕਿ ਵਿਆਜੀ ਵੀ ਪੈਸੇ ਚੁੱਕੇ, ਮੈਂ ਖੁਦ ਵਿਆਜੀ ਪੈਸੇ ਚੁੱਕੇ ਆ ਸਾਢੇ ਕੁ 5-6 ਲੱਖ ਰੁਪਈਆ।
ਤੇ ਹੁਣ ਉਹ ਵੀ ਤੰਗ ਕਰਦੇ ਹੋਣਗੇ, ਵਿਆਜ ਵੀ, ਕਿਉਂਕਿ ਸਾਰਾ ਕੁਛ,
ਅਜੇ ਤਾਂ ਨਹੀਂ ਤੰਗ ਕਰਦੇ ਹੈਗੇ, ਬਟ ਹੁਣ ਜਦੋਂ ਉਹਨਾਂ ਨੂੰ ਪਤਾ ਉਹਨਾਂ ਦਾ ਬੇਟਾ ਆ ਗਿਆ, ਹੁਣ ਉਹਨਾਂ ਤੰਗ ਕਰਨਾ ਸ਼ੁਰੂ ਕਰ ਦੇਣਾ।
ਕਿਉਂਕਿ ਰੁਪਏ ਤਾਂ ਉਹ ਦੇਣੇ ਹੀ ਨੇ ਉਹਨੂੰ।
ਉਹ ਪੈਸੇ ਤੇ ਦੇ ਕੇ ਜਾਨ ਛੁੱਟਣੀ ਹੈ ਤੇ ਇਹ ਨਹੀਂ ਹੁਣ ਸਮਝ ਲੱਗਣ ਦੀ ਕਿ ਉਹ ਪੈਸੇ ਕਿਵੇਂ ਵਾਪਸ ਹੋਣੇ ਆ।
ਤੁਹਾਡੀ ਗੱਲਬਾਤ ਹੁੰਦੀ ਸੀ ਉਹਦੇ ਰਸਤੇ ਸੀ ਡੌਂਕੀ ਵਾਲੇ 'ਤੇ?
ਗੱਲਬਾਤ ਹੁੰਦੀ ਰਹੀ ਹੈ। ਜਦੋਂ ਇਹ 12 ਅਕਤੂਬਰ ਨੂੰ ਘਰੋਂ ਚੱਲੇ ਆ ਨਾ, ਉਦੋਂ ਤੋਂ ਲੈ ਕੇ ਸਾਡੀ ਜਨਵਰੀ 28 ਤੱਕ ਗੱਲ ਹੋਈ ਹੈ, ਲਾਸਟ ਕਾਲ ਜਨਵਰੀ 28 ਤੱਕ ਦੀ। ਉਸ ਤੋਂ ਬਾਅਦ ਅੱਜ ਤੱਕ 28 ਤੋਂ ਲੈ ਕੇ ਅੱਜ ਦੀ ਤਰੀਕ ਤੱਕ ਕੋਈ ਕਾਲ ਨਹੀਂ ਇਹਨਾਂ ਦੀ ਆਈ। ਇਹ ਸਿੱਧੇ ਇਨਡਾਇਰੈਕਟਲੀ ਘਰੇ ਹੀ ਆਏ ਆ।
ਤੇ ਏਜੰਟ ਨਾਲ ਉਸ ਤੋਂ ਬਾਅਦ ਕੋਈ ਗੱਲਬਾਤ ਹੋਈ ਹੁਣ ਜਦੋਂ ਲਿਸਟ 'ਚ ਨਾ ਆਇਆ? ਫੋਨ ਫੋਨ ਚੱਕਿਆ ਤੁਹਾਡਾ?
ਹੁਣ ਤਾਂ ਮੈਂ ਅੱਜ ਸਵੇਰ ਦਾ 3-4 ਵਾਰੀ ਫੋਨ ਟਰਾਈ ਕਰ ਚੁੱਕੀ ਹਾਂ, ਉਹਨਾਂ ਨੇ ਡਾਟਾ he of ਕੀਤਾ ਹੋਇਆ ਆ।
ਕਿੱਥੋਂ ਦਾ ਹੈਗਾ?
ਉਹ ਕਲਾਨੌਰ ਤੋਂ ਆ।
ਕੀ ਨਾਮ ਹੈ ਜੀ?
ਦਿਲਰਾਜ ਸਿੰਘ।
ਹੁਣ ਹੀ ਸਾਰੇ 45 ਲੱਖ ਰੁਪਏ ਮਤਲਬ 45 ਉਧਰੋਂ 90।
ਹਾਂਜੀ। ਹਾਂਜੀ, ਉਹਨੇ ਉਹ ਪੂਰੇ ਪੈਸੇ ਲਏ ਜੀ, 90 ਲੱਖ ਰੁਪਈਆ।
ਉਹਨਾਂ
ਲੱਗਦਾ ਕੁਛ ਦਊ?
ਅਜੇ ਤਾਂ ਕੁਛ ਨਹੀਂ ਪਤਾ ਜੀ, ਇੱਦਾਂ ਦੇ ਹਾਲਾਤ ਨੇ ਕਿ ਉਹ ਫੋਨ ਨਹੀਂ ਚੁੱਕਦਾ ਪਿਆ, ਮੈਨੂੰ ਤਾਂ ਮੁਸ਼ਕਿਲ ਹੀ ਲੱਗਦਾ ਏ।
ਚਲੋ ਇਹ ਤਾਂ ਇੱਕ ਸੁੱਖ ਦੀ ਗੱਲ ਹੈ ਕਿ ਬੱਚਾ ਘਰੇ ਆ ਗਿਆ, ਕਿਉਂਕਿ ਬਹੁਤ ਉੱਥੇ ਮਰ ਖੱਪ ਜਾਂਦਾ, ਕਿਹੜਾ ਉੱਥੇ ਕੋਈ ਕਿਸੇ ਦੀ ਸੁਣਵਾਈ ਹੈ।
ਬਸ ਇਸੇ ਗੱਲ ਦੀ ਖੁਸ਼ੀ ਆ ਵੀ ਪੈਸੇ ਉੱਡ ਗਏ, ਲੱਗ ਗਏ, ਖਰਾਬ ਹੋ ਗਏ ਆ ਨਾ, ਮੈਨੂੰ ਕੋਈ ਦੁੱਖ ਨਹੀਂ, ਮੇਰਾ ਪੁੱਤ ਘਰੇ ਆ ਗਿਆ, ਇਕੱਲਾ ਇਕੱਲਾ ਹੈਗਾ, ਅੱਗੇ ਤੇ ਇਹਦਾ ਪਿਓ ਸਿਰ 'ਤੇ ਨਹੀਂ ਆ। ਮੈਂ ਜ਼ਿੰਦਗੀ ਦਾ ਸਫ਼ਰ ਨਾ ਇਕੱਲੀ ਨੇ ਬੜਾ ਔਖਾ ਤੈਅ ਕੀਤਾ ਹੈ। 7 ਸਾਲ ਦਾ ਜਦੋਂ ਇਹਦੇ ਫਾਦਰ ਦੀ ਡੈਥ ਹੋ ਗਈ, ਮੇਰੀਆਂ ਦੋ ਬੇਟੀਆਂ ਅਤੇ ਇੱਕ ਬੇਟਾ। ਮੇਰੇ ਪੇਕੇ ਘਰੋਂ ਮੇਰੇ ਪਿਤਾ ਜੀ ਨੇ ਮੇਰੇ ਘਰੇ ਆ ਕੇ ਰਹਿ ਕੇ 13-14 ਸਾਲ ਬੱਚਿਆਂ ਨੂੰ ਪਾਲਿਆ, ਮੈਨੂੰ ਘਰ ਬਾਰ ਬਣਾ ਕੇ ਦਿੱਤਾ, ਇਹਨਾਂ ਦੀ ਪਾਲਣਾ ਪੋਸ਼ਣਾ ਕੀਤੀ, ਹਰ ਤਰੀਕੇ ਨਾਲ ਕੀਤੀ। ਉਹ ਆਰਮੀ 'ਚੋਂ ਰਿਟਾਇਰਮੈਂਟ ਆਏ ਸੀਗੇ ਅਤੇ ਉਹਨਾਂ ਨੇ ਪਿੱਛੇ ਮੇਰੇ ਭਰਾ ਭਰਜਾਈਆਂ ਵੱਲ ਪਰਤ ਕੇ ਵੀ ਨਹੀਂ ਵੇਖਿਆ। ਆਹ ਹੁਣ 3 ਕੁ ਸਾਲ ਹੋ ਗਏ ਆ ਉਹਨਾਂ ਦੀ ਡੈਥ ਹੋਈ ਹੈ, ਬਾਕੀ ਨਹੀਂ ਤਾਂ ਚਲੋ ਉਹਨਾਂ ਨੇ ਬਹੁਤ ਵਧੀਆ ਮੇਰਾ ਸਾਥ ਦਿੱਤਾ। ਮੈਂ ਅੱਜ ਜੋ ਕੁਛ ਵੀ ਆ ਨਾ, ਆਪਣੇ ਪੇਕਿਆਂ ਦੀ, ਆਪਣੇ ਪਿਤਾ ਜੀ ਦੀ ਵਜ੍ਹਾ ਕਰਕੇ ਆ।
ਬਾਈ, ਜਿਹੜੇ ਦੇਖ ਰਹੇ ਹੋਣਗੇ ਮੈਡਮ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਅੱਜ ਵੀ ਤਿਆਰੀਆਂ ਕਰੀ ਜਾਂਦੇ ਨੇ ਜਾਣਾ ਹੈ, ਜਾਣਾ ਹੈ, ਕਿਉਂਕਿ ਇੱਕ ਜਿੱਦ ਹੁੰਦੀ ਹੈ, ਜਾਂ ਤਾਂ ਬੰਦਾ ਲੀਗਲੀ ਚੱਲ ਜੇ ਜਾਂ ਫਿਰ ਇੱਧਰੋਂ, ਹੈ ਨਾ?
ਬਾਈ ਮੇਰਾ ਤਾਂ ਇੱਕੋ ਹੀ ਸੁਨੇਹਾ ਵਾ ਉਹਨਾਂ ਨੂੰ ਵੀ ਨਾ ਜਾਣ, ਜੇ ਜਾਣਾ ਉਹਨਾਂ ਨੇ ਤਾਂ ਆਪਦੇ ਲੀਗਲ ਤਰੀਕੇ ਨਾਲ ਜਾਣ, ਕਿਤੇ ਵੀ ਯੂਰਪ ਕੰਟਰੀ ਚੱਲ ਜਾਣ ਜਾਂ ਅਰਬ ਚੱਲ ਜਾਣ, ਇੱਧਰ ਦੇ ਰਸਤੇ ਨਾ ਹੀ ਜਾਣ।
ਤੁਸੀਂ ਟਰਾਈ ਕੀਤਾ ਸੀ ਪਹਿਲਾਂ ਲੀਗਲ ਕੋਈ?
ਹਾਂਜੀ ਭਾਜੀ, ਕੀਤਾ ਸੀਗਾ। ਮੈਂ ਦੋ ਵਾਰੀ ਪੁਰਤਗਾਲ ਦੇ ਪੇਪਰ ਲਾਏ ਸੀ, ਮੇਰੇ ਨਿਕਲੇ ਨਹੀਂ। ਹਾਂਜੀ।
ਤੇ ਉਹਨਾਂ ਦਾ ਕੀ ਹਾਲ ਹੈ ਜੀ, ਜਿਹੜੇ ਤੁਹਾਡੇ ਮਤਲਬ ਦਰਾਣੀ ਦੇ ਜਿਹੜੇ ਬੱਚੇ ਨੇ?
ਉਹਨਾਂ ਦਾ ਤਾਂ ਹਾਲ ਐਵੇਂ ਹੀ ਆ, ਉਹ ਨਹੀਂ ਗੱਲ ਕਰਨ ਦੀ ਹਾਲਤ ਵਿੱਚ ਹੈਗੀ। ਉਹ ਬਸ ਚੁੱਪ ਚਾਪ ਕਿਸੇ ਦੀ ਗੱਲ ਦਾ ਜਵਾਬ ਨਹੀਂ ਦਿੰਦੇ। ਉਹ ਤਾਂ it means ਕਿ ਸਵੇਰ ਦੇ ਕਮਰੇ 'ਚੋਂ ਬਾਹਰ ਹੀ ਨਹੀਂ ਆਏ।
ਜਵਾਕ ਵੀ?
ਹਾਂ, ਬਿਲਕੁਲ ਨਹੀਂ ਉਹ ਬਾਹਰ ਨਿਕਲਿਆ। ਜਿਸ ਤਰ੍ਹਾਂ ਉਹ ਸਹਿਮ ਸਹਿਮ ਜ਼ਿਆਦਾ ਗਿਆ ਆ, ਡਰ ਗਿਆ, ਦਿਲ ਥੋੜ੍ਹਾ ਸੀ ਨਾ ਉਹਦਾ।
ਤਾਂ ਇਹ ਕਹਾਣੀ ਤੁਸੀਂ ਦੇਖ ਲਓ, ਹਰਜੀਤ ਸਿੰਘ ਮੁੰਡਾ ਜੋ ਕਿ ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ ਹੈ, ਉੱਥੋਂ ਦਾ ਰਹਿਣ ਵਾਲਾ ਹੈ, ਉਹ 90 ਲੱਖ ਰੁਪਇਆ ਲਾ ਕੇ ਗਏ ਸੀ। ਕੱਲੀ ਕੱਲੀ ਗੱਲ ਤੁਹਾਨੂੰ ਅਸੀਂ ਦੱਸੀ ਹੈ, ਕਿਵੇਂ ਇਹ ਗਏ, ਕਿਵੇਂ ਇਹਨਾਂ ਦੀ ਜਰਨੀ ਸੀ, ਕਿਵੇਂ ਇਹਨਾਂ ਦੀ ਹੱਡ ਬੀਤੀ ਜਿਹੜੀ ਹੈਗੀ ਹੈ, ਇੱਕ ਇੱਕ ਚੀਜ਼ ਤੁਹਾਨੂੰ ਸੁਣਾਈ ਹੈ। ਕੈਮਰਾ ਪਰਸਨ ਬਲਜਿੰਦਰ ਨਾਲ ਮਨਦੀਪ ਜੋਤ, ਗੁਰਦਾਸਪੁਰ।